ਕੀ ਬੀਤਦੀ ਸੀ ਉਸ ਵੇਲੇ ਜਦੋਂ ਪਿਤਾ ਜੀ ਦਿਹਾੜੀ ਲਾ ਕੇ ਆਉਂਦੇ ਸੀ ਤੇ ਤੁਹਾਨੂੰ ਡਾਈਟ ਵਾਸਤੇ ਪੈਸੇ ਵੀ ਚਾਹੀਦੇ ਸੀ, ਸਪੋਰਟਸ ਬੂਟ ਵੀ ਚਾਹੀਦੇ ਸੀ, ਤੁਹਾਡੀ ਯੂਨੀਫਾਰਮ ਵੀ ਚਾਹੀਦੀ ਸੀ ਹੁੰਦੀ। ਤਾਂ ਜ਼ਰੂਰ ਜੀ ਯਾਰ, ਜਦੋਂ ਇਹੋ ਜਿਹੇ ਹਾਲਾਤ ਬਣਦੇ ਨਾ, ਸਾਡੀ ਧੀ ਹੈ, ਸਾਡੀ ਭੈਣ ਆ, ਤਾਂ ਮਨ ਭਰ ਜਾਂਦਾ ਹੈ ਜ਼ਰੂਰ ਜਿਹੜਾ ਮਾੜੇ ਹਾਲਾਤਾਂ ਤੋਂ ਉੱਠਦਾ ਹੈ। ਬੜਾ ਮਾੜਾ ਸਮਾਂ ਹੰਢਾਇਆ ਹੋਏਗਾ ਇਸਨੇ, ਜਿਸ ਲਈ ਇਹਦੇ ਅੱਥਰੂ ਬਾਹਰ ਆਏ ਨੇ। ਕੀ ਬੀਤਦੀ ਸੀ ਉਸ ਵੇਲੇ?
ਬਹੁਤ ਮਤਲਬ ਗੰਦਾ ਲੱਗਦਾ ਸੀ ਵੀ ਅਸੀਂ ਆਪਣੇ ਪੇਰੈਂਟਸ ਨੂੰ ਕਈ ਵਾਰੀ ਤਾਂ ਐਂ ਲੱਗਦਾ ਸੀ ਵੀ ਤੰਗ ਕਰਨ ਦੇ ਆ, ਵੀ ਸਾਡੀਆਂ ਫੀਸਾਂ ਵੀ ਤਾਰੋ, ਸਾਨੂੰ ਟ੍ਰੇਨਿੰਗ ਵਾਸਤੇ ਸ਼ੂਜ਼ ਵੀ ਲੈ ਕੇ ਦਿਓ ਤੇ ਜਾਂ ਡਾਈਟ ਵਾਸਤੇ ਪੈਸੇ ਵੀ ਦਿਓ।
ਹੂੰ
ਪਹਿਲਾਂ ਤੇ ਬੜਾ ਗੰਦਾ ਲੱਗਦਾ ਸੀ, ਪਰ ਪੇਰੈਂਟਸ ਨੂੰ ਵੀ ਇਹ ਹੁੰਦਾ ਸੀ ਚੱਲ ਯਾਰ ਜੇ ਅਸੀਂ ਨਹੀਂ ਕਿਸੇ ਚੱਜ ਦੀ ਜਗ੍ਹਾ ਤੇ ਪਹੁੰਚੇ, ਸਾਡੇ ਬੱਚੇ ਉਹ ਮੁਕਾਮ ਤੇ ਪਹੁੰਚ ਜਾਣ। ਤੇ ਸਾਡੇ ਪੇਰੈਂਟਸ ਇਹ ਸੋਚਦੇ ਆ ਵੀ ਜੇ ਸਾਡਾ ਪਹਿਲਾਂ ਦੁੱਖ 'ਚ ਰਿਹਾ ਵਾ ਤੇ ਹੁਣ ਜਿਹੜਾ ਸਾਡਾ ਆਉਣ ਵਾਲਾ ਟਾਈਮ ਸਾਡੇ ਬੱਚੇ ਸਾਡੀ ਜ਼ਿੰਦਗੀ ਸੁਧਾਰ ਦੇਣ।
ਤੇ ਤੁਸੀਂ ਜਿਵੇਂ ਦੱਸ ਰਹੇ ਹੋ, ਤੁਸੀਂ ਮਜ਼ਦੂਰ ਦੀ ਧੀ ਹੋ, ਕਿਹੜੇ ਹਾਲਾਤਾਂ 'ਚ ਪਿਤਾ ਜੀ ਨੇ ਪੜ੍ਹਾਇਆ ਸੀ?
ਫਾਦਰ ਸਾਹਿਬ ਨੇ ਤੇ ਬੜੀ ਮੁਸ਼ਕਿਲ ਪੜ੍ਹਾਇਆ। ਜਦੋਂ ਅਸੀਂ ਕੰਪੀਟੀਸ਼ਨ ਕਰਾਟਿਆਂ ਦੇ ਖੇਲਣ ਜਾਣੇ, ਕਈ ਵਾਰ ਪੈਸੇ ਬਣਾਉਣੇ ਘਰੇ ਤੇ ਕਿਸੇ ਕੋਲ ਮੰਗਣ ਜਾਣੇ, ਸਭ ਤੋਂ ਪਹਿਲਾਂ ਲੋਕ ਇਹ ਸੋਚਦੇ ਸੀ ਵੀ ਯਾਰ ਇਹ ਪੈਸੇ ਵਾਪਸ ਕਰਨਗੇ ਵੀ, ਵੀ ਪੈਸੇ ਵਾਪਸ ਕਰ ਦੇਣਗੇ ਇਹਨਾਂ ਨੂੰ ਜੇ ਉਧਾਰੇ ਵੀ ਦੇ ਤੇ।
ਹੂੰ
ਤੇ ਕਈ ਵਾਰੀ ਤੇ ਕੰਪੀਟੀਸ਼ਨ ਖੇਡਣ ਨਹੀਂ ਜਾਇਆ ਜਾਂਦਾ ਕਿਉਂਕਿ ਪੈਸੇ ਨਹੀਂ ਹੁੰਦੇ। ਬਿਨਾਂ ਬੂਟ ਤੋਂ ਟ੍ਰੇਨਿੰਗ ਕਰਦੇ ਰਹੇ ਮੈਂ ਤੇ ਮੇਰਾ ਬ੍ਰਦਰ, ਸਾਡੇ ਕੋਲ ਸ਼ੂਜ਼ ਵੀ ਨਹੀਂ ਹੁੰਦੇ ਸੀ ਪਾਉਣ ਲਈ।
ਹੂੰ ਹਰਪ੍ਰੀਤ ਜਿਵੇਂ ਆਪਣੇ ਮਾਂ-ਬਾਪ ਦੇ ਸੁਪਨਿਆਂ ਨੂੰ ਬੂਰ ਪਾ ਰਹੀ ਹੈ, ਇਹ ਰੀਲਾਂ ਨਹੀਂ ਬਣਾਉਂਦੀ ਭਾਵੇਂ, ਪਰ ਫਿਰ ਵੀ ਇਹਦਾ ਨਾਮ ਹੈ ਪੂਰੇ ਵਰਲਡ ਦੇ ਵਿੱਚ ਜਾਣਿਆ ਜਾ ਰਿਹਾ ਨਾਮ।
ਗੂਗਲ ਤੇ ਨਾਮ ਸਰਚ ਕਰੋ ਨਾ ਹਰਪ੍ਰੀਤ ਕੌਰ ਐਮਐਮਏ, ਤੇ ਉਹ ਸਾਰੀ ਡਿਟੇਲ ਆ ਜਾਂਦੀ ਹੈ ਕਿੱਥੇ ਕਿੱਥੇ ਖੇਡੇ ਹੋ ਕਿਵੇਂ।
ਹੁਣ ਮਾਣ ਮਹਿਸੂਸ ਹੁੰਦਾ ਹੈ?
ਹਾਂਜੀ, ਉਹ ਬੜਾ ਵਧੀਆ ਪ੍ਰਾਊਡ ਫੀਲ ਹੁੰਦਾ ਹੈ ਯਾਰ ਵੀ ਮੈਨੂੰ ਹੁਣ ਕਿਸੇ ਨੂੰ ਦੱਸਣਾ ਨਹੀਂ ਪੈਂਦਾ ਵੀ ਮੈਂ ਆਵਾਂ, ਬਸ ਮੈਂ ਸਿੱਧਾ ਕਹਿੰਦੀ ਮੇਰਾ ਨਾਮ ਸਰਚ ਕਰ ਗੂਗਲ ਤੇ, ਤੈਨੂੰ ਆਪੇ ਪਤਾ ਲੱਗ ਜਾਊਗਾ ਵੀ ਮੇਰੀ ਪਹਿਚਾਣ ਕੀ ਆ।
ਹੂੰ
ਵਿਆਹ ਤੇ ਹਰ ਕਿਸੇ ਦਾ ਹੋ ਜਾਂਦਾ ਵਾ, ਪਰ ਜਿਹੜਾ ਬੰਦੇ ਦਾ ਨਾਂ ਬਣਿਆ ਹੋਵੇ, ਸੁਪਨੇ ਸਾਰਿਆਂ ਦੇ ਪੂਰੇ ਨਹੀਂ ਹੁੰਦੇ, ਪਰ ਜਦੋਂ ਕੋਈ ਏਦਾਂ ਆਪਣੇ ਘਰ ਚੋਂ ਨਿਕਲਦਾ ਵਾ ਨਾ, ਫਿਰ ਬੜਾ ਕੁਛ ਮਤਲਬ ਵੀ ਵੇਖਣ ਨੂੰ ਮਿਲ ਜਾਂਦਾ ਤੇ ਫਿਰ ਬੜਾ ਵਧੀਆ ਫੀਲ ਹੁੰਦਾ।
ਸੁਪਨੇ ਸਾਰਿਆਂ ਦੇ ਪੂਰੇ ਨਹੀਂ ਹੁੰਦੇ। ਹੂੰ
ਫਿਰ ਜਿਹਦੇ ਕੋਲ ਪੈਸੇ ਹੁੰਦੇ ਨਾ, ਉਹਦੇ ਨਾਲ ਸਭ ਕੁਝ ਹੋ ਜਾਂਦਾ ਵਾ, ਮਤਲਬ ਵੀ ਉਹਨੂੰ ਵਿਆਹ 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 ਵੀ ਹੋ ਜਾਂਦਾ ਉਹਦੇ ਦਾ, ਰਿਸ਼ਤੇਦਾਰ ਵੀ ਮਿਲਣ ਲੱਗ ਪੈਂਦੇ ਆ, ਸਭ ਕੁਛ।
ਇਹ ਇਹ ਸਹੀ ਗੱਲ ਬੋਲੀ ਤੁਸੀਂ।
ਤੇ ਜਦੋਂ ਪੈਸੇ ਹੋਣ ਲੱਗ ਪੈਂਦੇ ਫਿਰ ਇਨਸਾਨ ਕੋਲ ਜਿਹੜੇ ਛੁੱਟੇ ਹੁੰਦੇ ਨਾ ਲੋਕ ਗਰੀਬੀ ਵਿੱਚ, ਫਿਰ ਉਹ ਵੀ ਆਉਣੇ ਸ਼ੁਰੂ ਹੋ ਜਾਂਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ ਨੇਸ਼ਨ ਪੋਸਟ ਚੈਨਲ ਦੇ ਨਾਲ। ਦੋਸਤੋ, ਅੱਜ ਤੁਹਾਨੂੰ ਪਿੰਡ ਦੀ ਉਸ ਧੀ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੇ ਸੁਪਨੇ ਤਾਂ ਬੜੇ ਵੱਡੇ ਸੀ ਅਤੇ ਉਸਨੇ ਆਪਣੇ ਸੁਪਨਿਆਂ ਨੂੰ ਬੂਰ ਵੀ ਪਾਇਆ ਆਪਣੀ ਮਿਹਨਤ ਨਾਲ ਅਤੇ ਆਪਣੇ ਜਜ਼ਬੇ ਨਾਲ। ਇਸ ਧੀ ਦੇ ਪਿਤਾ ਜੀ ਜਿਹੜੇ ਨੇ ਦਿਹਾੜੀਦਾਰ ਨੇ, ਮਜ਼ਦੂਰ ਨੇ। ਤਾਂ ਮਜ਼ਦੂਰ ਦੀ ਧੀ ਅੱਜ ਜਿਹੜੀ ਹੈ ਵਿਦੇਸ਼ਾਂ ਵਿੱਚ ਵੀ ਮੱਲਾਂ ਮਾਰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਇਹ ਧੀ ਜਿਹੜੀ ਹੈ ਇਹ ਐਮਐਮਏ ਸਪੋਰਟਸ ਦੀ ਪਲੇਅਰ ਹੈ। ਐਮਐਮਏ ਜਿਹੜੇ ਸਪੋਰਟਸ ਹੈ ਉਹ ਜ਼ਿਆਦਾਤਰ ਅਸੀਂ ਨਹੀਂ ਜਾਣਦੇ, ਪਰ ਐਮਐਮਏ ਸਪੋਰਟਸ ਜਿਹੜੀ ਹੈ ਵਿਦੇਸ਼ਾਂ ਵਿੱਚ ਬਹੁਤ ਜਾਣੀ ਜਾਂਦੀ ਹੈ। ਤਾਂ ਪੰਜਾਬ ਦੀ ਮਾਝੇ ਨਾਲ ਸੰਬੰਧ ਰੱਖਦੀ ਹੈ ਧੀ ਸਾਡੇ ਨਾਲ ਮੌਜੂਦ ਹੈ ਹਰਪ੍ਰੀਤ।
ਤਾਂ ਹਰਪ੍ਰੀਤ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਮੁਸ਼ਕਿਲ ਆਉਣ ਵਾਲੀ ਪੀੜ੍ਹੀ ਵਾਸਤੇ ਮਜ਼ਦੂਰੀ ਕਰਨਾ। ਅਸੀਂ ਇਹ ਚਾਹੁੰਦੇ ਵੀ ਨਹੀਂ ਆ ਵੀ ਤੁਸੀਂ ਮਜ਼ਦੂਰੀ ਕਰੋ।
ਹੂੰ ਹੂੰ
ਅਸੀਂ ਆਪਣੀ ਸਾਰੀ ਲਾਈਫ ਸਟਰਗਲ 'ਚ ਕਹਿ ਦਿਓ ਜਾਂ ਮਜ਼ਦੂਰੀ 'ਚ ਕੱਢਤੀ ਆ, ਪਰ ਤੁਸੀਂ ਪੜ੍ਹ ਲਿਖ ਕੇ ਕੁਛ ਬਣ ਜਾਓ, ਕਿਉਂਕਿ ਬਹੁਤ ਮੁਸ਼ਕਿਲ ਆ ਆਉਣ ਵਾਲੇ ਟਾਈਮ ਦੇ ਵਿੱਚ ਕਿ ਮਜ਼ਦੂਰੀ।
ਇਹ ਹਰਪ੍ਰੀਤ ਜੀ, ਪਰਿਵਾਰ ਬਾਰੇ ਤਾਂ ਜਾਣ ਲਿਆ, ਪਰ ਐਮਐਮਏ ਬਾਰੇ ਜ਼ਰੂਰ ਦੱਸੋ। ਐਮਐਮਏ ਸਪੋਰਟਸ ਬਾਰੇ ਜ਼ਿਆਦਾਤਰ ਸਾਨੂੰ ਨਹੀਂ ਪਤਾ, ਕੀ ਹੁੰਦਾ ਐਮਐਮਏ?
ਐਮਐਮਏ ਬਹੁਤ ਸਾਰੀਆਂ ਗੇਮਾਂ ਤੋਂ ਮਿਲਾ ਕੇ ਬਣੀ ਆ ਜੀ, ਜਿੱਦਾਂ ਬਾਕਸਿੰਗ ਹੋ ਗਿਆ, ਕਿਕ ਬਾਕਸਿੰਗ ਹੋ ਗਿਆ, ਇਹ ਬੜੀਆਂ ਸਾਰੀਆਂ ਗੇਮਾਂ ਤੋਂ ਮਿਲਾ ਕੇ ਬਣੀ ਆ।
ਜੀ।
ਇਹ ਕਾਫੀ ਟਫ ਗੇਮ ਆ, ਇਹ ਇਕੱਲੀ ਬਾਕਸਿੰਗ ਤੇ ਹੈ ਨਹੀਂ ਵੀ ਜਿਹੜੀ ਬਾਕਸਿੰਗ ਹੈਗੀ ਇਕੱਲੇ ਪੰਚ ਹੀ ਚੱਲਣੇ ਆ ਜਾਂ ਰੈਸਲਿੰਗ ਆ ਵੀ ਕਿਸੇ ਨੇ ਫੜ ਕੇ ਥੱਲੇ ਹੀ ਸੁੱਟ ਲੈਣਾ ਵਾ।
ਜੀ
ਇਹਦੇ ਵਿੱਚ ਸਾਨੂੰ ਹਰ ਇੱਕ ਗੇਮ ਦਾ ਧਿਆਨ ਰੱਖਣਾ ਪੈਣਾ ਵਾ ਕਿ ਕਿਹੜੇ ਵੇਲੇ ਕਿੱਕ ਨਹੀਂ ਮਾਰਤੀ ਕਿਸੇ ਨੇ, ਜਾਂ ਬਾਕਸਿੰਗ ਨਹੀਂ ਖੇਡ ਲੈਣੀ, ਜਾਂ ਕਿਸੇ ਨੇ ਰੈਸਲਿੰਗ ਨਹੀਂ ਕਰ ਲੈਣੀ।
ਹੂੰ ਹੂੰ
ਇਸ ਕਰਕੇ ਹਰ ਇੱਕ ਚੀਜ਼ ਦਾ ਧਿਆਨ ਰੱਖਣਾ ਪੈਂਦਾ ਇਹਦੇ ਵਿੱਚ।
ਤੁਹਾਡਾ ਰੁਝਾਨ ਕਿਵੇਂ ਇਸ ਨਾਲ ਜੁੜਿਆ ਸਪੋਰਟਸ, ਇਸ ਬਾਰੇ ਪਤਾ ਕਿਵੇਂ ਚੱਲਿਆ ਤੁਹਾਨੂੰ ਐਮਐਮਏ ਬਾਰੇ?
ਐਮਐਮਏ ਮੇਰੇ ਕੋਚ ਜੋ ਕੁਲਦੀਪ ਸਿੰਘ ਸੇਖੋਂ, ਉਹ ਐਮਐਮਏ ਕਰਦੇ ਸੀ। ਫਿਰ ਮੈਂ ਕਰਾਟੇ ਕਰਦੀ ਸੀ ਪਹਿਲਾਂ, ਫਿਰ ਉਹਦੇ ਵਿੱਚ ਮੇਰੇ ਕੋਲ ਇੰਨੇ ਸਾਰੇ ਸਰਟੀਫਿਕੇਟ, ਨੈਸ਼ਨਲ ਦੇ ਸਰਟੀਫਿਕੇਟ ਹੋਣ ਦੇ ਬਾਵਜੂਦ ਵੀ ਨਾ ਕੋਈ ਪੈਸੇ ਦੀ ਫੈਸਿਲਿਟੀ, ਨਾ ਕੋਈ ਗੌਰਮੈਂਟ ਜੋਬ, ਕਿ ਉਹ ਵੈਲਿਡ ਨਹੀਂ ਸੀ ਗੇਮ ਕਰਾਟੇ, ਮਾਨਤਾ ਬਸ ਨਹੀਂ ਸੀ ਹੈਗੀ।
ਹੂੰ ਹੂੰ ਜੀ
ਇਸ ਕਰਕੇ ਮੈਂ ਸੋਚਿਆ ਯਾਰ ਇੰਨਾ ਮਿਹਨਤ ਵੀ ਕਰਨ ਦੇ ਆ, ਇੰਨਾ ਸਭ ਕੁਝ ਸੈਕਰੀਫਾਈਸ ਵੀ ਕਰਨ ਦੇ ਆ ਘਰ ਦੇ, ਵੀ ਆਪ ਚਲੋ ਅੱਧੀ ਖਾ ਕੇ ਸਾਨੂੰ ਇੰਨੀ ਦੂਰ ਭੇਜਣ ਵੀ ਡੇ ਆ, ਸਾਡੇ ਤੇ ਪੈਸੇ ਵੀ ਲਾਉਂਦੇ ਆ, ਤੇ ਸਾਨੂੰ ਸਾਡੇ ਕੋਲ ਮਤਲਬ ਕਿ ਇਹ ਗੇਮ ਦਾ ਇਹਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਹੂੰ ਹੂੰ
ਫਿਰ ਮੈਂ ਕੋਚ ਸਾਹਿਬ ਨੂੰ ਗੱਲ ਕੀਤੀ, ਕੋਚ ਸਾਹਿਬ ਤੁਹਾਡਾ ਤੇ ਨਾਮ ਵੀ ਹੈਗਾ ਵਾ ਗੂਗਲ ਤੇ, ਵੀ ਨਾਮ ਟਾਈਪ ਕਰਦੇ ਆ ਤਾਂ ਤੁਹਾਡਾ ਸਾਰਾ ਬਾਇਓ ਨਿਕਲ ਆਉਂਦੀ ਆ ਤੁਹਾਡੇ ਬਾਰੇ, ਵੀ ਸਭ ਪਤਾ ਚੱਲ ਜਾਂਦਾ ਵੀ ਤੁਸੀਂ ਕਿੰਨੀਆਂ ਫਾਈਟਾਂ ਖੇਡੇ ਹੋ, ਕਿੱਥੇ ਖੇਡੇ ਹੋ, ਸਾਰਾ ਨਿਕਲ ਆਉਂਦਾ ਵਾ, ਤੇ ਤੁਹਾਨੂੰ ਪੈਸੇ ਵੀ ਵਧੀਆ ਮਿਲਦੇ।
ਜੀ
ਫਿਰ ਮੈਂ ਕਰਾਟੇ ਕਿਉਂ ਕਰਾਂ, ਮੈਂ ਵੀ ਐਮਐਮਏ ਕਰਦੀ ਹਾਂ।
ਹੂੰ
ਚਲੋ ਡੇਂਜਰਸ ਤੇ ਹੈਗੀ ਆ, ਪਰ ਇਹਦੇ ਵਿੱਚ ਨਾਮ ਤੇ ਹੈਗਾ ਵਾ ਨਾ, ਪੈਸੇ ਵੀ ਤੇ ਹੈਗੇ ਆ, ਕਿ ਜੋ ਮੈਨੂੰ ਚਾਹੀਦਾ ਸੀ। ਮੇਰੀ ਫੈਮਿਲੀ ਬੈਕਗਰਾਉਂਡ ਇੰਨੇ ਹਾਲਾਤ ਵਧੀਆ ਨਹੀਂ, ਜੋ ਵੀ ਅਸੀਂ ਤਿੰਨ ਭੈਣ ਭਰਾ ਸੀ, ਮੇਰਾ ਬ੍ਰਦਰ ਵੀ ਗੇਮ ਕਰਦਾ ਹੈ, ਤੇ ਸਾਡਾ ਤਿੰਨਾਂ ਦਾ ਖਰਚਾ ਕੱਢਣਾ ਪੜ੍ਹਾਈ ਦਾ ਬੜਾ ਮੁਸ਼ਕਿਲ ਹੋ ਜਾਣਾ ਸੀ।
ਹੂੰ
ਨਾਲ ਤੇ ਅਸੀਂ ਦੋਵੇਂ ਭੈਣ ਭਰਾ ਗੇਮ ਵੀ ਕਰਦੇ ਸੀ, ਫਿਰ ਖਰਚਾ ਕੱਢਣਾ ਬੜਾ ਮੁਸ਼ਕਿਲ ਹੋ ਜਾਣਾ ਸੀ। ਇਸ ਕਰਕੇ ਮੈਂ ਸੋਚਿਆ ਯਾਰ ਮੈਂ ਕਰਾਟੇ ਛੱਡ ਕੇ ਐਮਐਮਏ ਕਰਦੀ ਆ।
ਇਹ ਹਰਪ੍ਰੀਤ ਜੀ, ਜ਼ਿਆਦਾਤਰ ਜਿਹੜੀ ਵੀ ਗੇਮ ਹੁੰਦੀ ਹੈ ਉਹਨੂੰ ਬਾਲੀਵੁੱਡ ਵਾਲੇ ਵੀ ਪ੍ਰਮੋਟ ਕਰਦੇ ਨੇ ਫਿਲਮਾਂ ਦੇ ਵਿੱਚ, ਚਾਹੇ ਪੰਜਾਬੀ ਫਿਲਮਾਂ ਹੋਣ, ਚਾਹੇ ਹਿੰਦੀ ਫਿਲਮਾਂ ਹੋਣ, ਚਾਹੇ ਤਾਮਿਲ ਦੀਆਂ, ਚਾਹੇ ਹਰ ਹਾਲੀਵੁੱਡ ਦੀਆਂ ਫਿਲਮਾਂ ਹੋਣ, ਪਰ ਇਹ ਐਮਐਮਏ ਕਿਸੇ ਫਿਲਮ ਦੇ ਵਿੱਚ ਵੀ ਪ੍ਰਮੋਟ ਹੋਈ ਹੈ ਜਾਂ ਨਹੀਂ ਹੋਈ?
ਐਮਐਮਏ ਕਾਫੀ ਸਾਰੀਆਂ ਫਿਲਮਾਂ ਦੇ ਵਿੱਚ ਪ੍ਰਮੋਟ ਹੋਈ ਆ, ਜਿਵੇਂ ਸੁਲਤਾਨ ਮੂਵੀ ਲੈ ਲਓ, ਉਹਦੇ ਵਿੱਚ ਇਹ ਕਾਫੀ ਪ੍ਰਮੋਟ ਕੀਤੀ ਐਮਐਮਏ, ਉਹਦੇ ਵਿੱਚ ਕੇਸ ਟਾਈਪ ਬਣਿਆ ਵਾ, ਸੁਲਤਾਨ ਮੂਵੀ 'ਚ ਪ੍ਰਮੋਟ ਹੋਈ ਦੀ ਆ। ਆਉਣ ਵਾਲੀਆਂ ਹੋਰ ਵੀ ਦੋ ਤਿੰਨ ਫਿਲਮਾਂ ਵਾ, ਉਹਦੇ ਵਿੱਚ ਵੀ ਹੋਈਆਂ ਵਾ, ਹਿੰਦੀ ਫਿਲਮਾਂ 'ਚ ਹੋਈਆਂ ਵਾ ਜੀ ਇਹ ਪ੍ਰਮੋਟ।
ਹੂੰ ਤੇ ਤੁਸੀਂ ਜਿਵੇਂ ਦੱਸ ਰਹੇ ਹੋ ਤੁਸੀਂ ਮਜ਼ਦੂਰ ਦੀ ਧੀ ਹੋ, ਕਿਹੜੇ ਹਾਲਾਤਾਂ 'ਚ ਪਿਤਾ ਜੀ ਨੇ ਪੜ੍ਹਾਇਆ ਸੀ? ਤੁਹਾਡੀ ਪੜ੍ਹਾਈ ਬਾਰੇ ਵੀ ਜਾਣਨਾ ਚਾਹੁੰਦੇ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਪੋਸਟ ਗ੍ਰੈਜੂਏਸ਼ਨ ਆ ਜੀ।
ਅੱਛਾ, ਕਿਹੜੇ ਹਾਲਾਤਾਂ 'ਚ ਪੜ੍ਹਾਇਆ ਹੈ?
ਫਾਦਰ ਸਾਹਿਬ ਨੇ ਤੇ ਬੜੀ ਮੁਸ਼ਕਿਲ ਪੜ੍ਹਾਇਆ। ਜਦੋਂ ਅਸੀਂ ਕੰਪੀਟੀਸ਼ਨ ਕਰਾਟਿਆਂ ਦੇ ਖੇਲਣ ਜਾਣੇ, ਕਈ ਵਾਰ ਪੈਸੇ ਬਣਾਉਣੇ ਘਰੇ ਤੇ ਕਿਸੇ ਕੋਲ ਮੰਗਣ ਜਾਣੇ, ਸਭ ਤੋਂ ਪਹਿਲਾਂ ਲੋਕ ਇਹ ਸੋਚਦੇ ਸੀ ਵੀ ਯਾਰ ਇਹ ਪੈਸੇ ਵਾਪਸ ਕਰਨਗੇ ਵੀ, ਵੀ ਪੈਸੇ ਵਾਪਸ ਕਰ ਦੇਣਗੇ ਇਹਨਾਂ ਨੂੰ ਜੇ ਉਧਾਰੇ ਵੀ ਦੇ ਦਿੱਤੇ ਤੇ।
ਹੂੰ।
ਕਈ ਵਾਰੀ ਤੇ ਕੰਪੀਟੀਸ਼ਨ ਖੇਡਣ ਵੀ ਨਹੀਂ ਜਾਇਆ ਜਾਂਦਾ ਕਿਉਂਕਿ ਪੈਸੇ ਨਹੀਂ ਹੁੰਦੇ। ਫਿਰ ਮੈਂ ਕਈ ਵਾਰੀ ਸੋਚਦੀ ਹਾਂ ਯਾਰ ਇੰਨੇ ਇੰਨੇ ਦਿਨਾਂ 'ਚ ਜੂ- ਜੂਨ ਜੁਲਾਈ ਦੇ ਮਹੀਨੇ 'ਚ ਸਕੂਲ ਦਾ ਫਰਸ਼ ਹੁੰਦਾ ਸੀ, ਬਿਨਾਂ ਬੂਟ ਤੋਂ ਟ੍ਰੇਨਿੰਗ ਕਰਦੇ ਰਹੇ ਮੈਂ ਤੇ ਮੇਰਾ ਬ੍ਰਦਰ।
ਹੂੰ।
ਸਾਡੇ ਕੋਲ ਸ਼ੂਜ਼ ਵੀ ਨਹੀਂ ਹੁੰਦੇ ਸੀ ਪਾਉਣ ਲਈ। ਅਸੀਂ ਚੱਪਲਾਂ,
ਤੁਸੀਂ ਦੱਸ ਰਹੇ ਜੇ ਪੈਸੇ ਵੀ ਨਹੀਂ ਮਿਲਦੇ ਰਹੇ ਉਧਾਰ।
ਹਾਂਜੀ, ਤੇ ਅਸੀਂ ਬਿਨਾਂ ਚੱਪਲਾਂ ਤੋਂ ਉੱਥੇ ਟ੍ਰੇਨਿੰਗ ਕਰਦੇ ਰਹੇ ਹਾਂ ਫਰਸ਼ ਵਾਲੀ ਜਗ੍ਹਾ ਤੇ ਜੂਨ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ।
ਹੂੰ। ਹੂੰ।
ਤੇ ਜੇ ਸਿਆਲ 'ਚ ਵੀ ਹੋਣਾ
ਕੀ ਬੀਤਦੀ ਹੁੰਦੀ ਉਦੋਂ, ਕੀ ਬੀਤਦੀ ਹਰਪ੍ਰੀਤ ਜੀ, ਜਦੋਂ ਪਿਤਾ ਜੀ ਪੈਸੇ ਲੈਣ ਜਾਂਦੇ ਕਿ ਪੈਸੇ ਨਹੀਂ ਮਿਲਦੇ, ਉਧਾਰੇ ਵੀ ਪੈਸੇ ਨਹੀਂ, ਵਿਆਜੀ ਵੀ ਪੈਸੇ ਨਹੀਂ ਸੀ ਮਿਲਦੇ, ਕੀ ਬੀਤਦੀ ਦਿਲ ਤੇ?
ਉਦੋਂ ਤੇ ਬੜਾ ਬੁਰਾ ਲੱਗਦਾ ਹੁੰਦਾ ਸੀ ਯਾਰ ਕਿ ਕੋਈ ਪੈਸੇ ਦੇਣ ਨੂੰ ਵੀ ਨਹੀਂ ਤਿਆਰ ਤੇ ਅਸੀਂ ਫਿਰ ਖੇਡਣ ਕਿਉਂ ਡੇ ਆ, ਕਿਉਂਕਿ ਗੇਮ ਤੋਂ ਵੀ ਪੈਸੇ ਨਹੀਂ ਮਿਲਦੇ।
ਹੂੰ।
ਫਿਰ ਕਈ ਵਾਰੀ ਮਨ ਕਰਦਾ ਸੀ ਯਾਰ ਸਾਰਾ ਕੁਝ ਛੱਡ ਦਈਏ, ਵੀ ਸਾਰਾ ਕੁਝ ਛੱਡ ਕੇ ਤੇ ਕੁਝ ਹੋਰ ਕਰ ਲਈਏ ਜਿਹਦੇ ਵਿੱਚ ਪੈਸੇ ਮਿਲੇ, ਪਰ ਇਹ ਨਹੀਂ ਪਤਾ ਲੱਗਣ ਡਿਆ ਵੀ ਕਰੀਏ ਕੀ, ਕਿਉਂਕਿ ਕੋ- ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਜੋਬ ਪ੍ਰਾਈਵੇਟ ਵੀ ਲਿੱਤੀ ਹੈ ਇੰਨੀ ਛੇਤੀ ਨਹੀਂ ਮਿਲਦੀ, ਉਹ ਵੀ ਪਲੱਸ ਟੂ ਦੇ ਬੇਸ ਤੇ।
ਹੂੰ।
ਸਰ ਕੋਈ ਪੁੱਛਦਾ ਡਿਗਰੀ ਕੀ ਕੀਤੀ, ਕੋਰਸ ਕੀ ਕੀਤਾ, ਹਰ ਇੱਕ ਚੀਜ਼ ਲਈ ਕੋਰਸ ਲਈ ਵੀ ਪੈਸੇ ਚਾਹੀਦੇ ਸੀ। ਫਿਰ ਇਹ ਕਰਕੇ ਕਈ ਵਾਰੀ ਮਨ ਕਰਦਾ ਵੀ ਨਹੀਂ, ਵੀ ਜੋ ਚੀਜ਼ ਚੁਣੀ ਆ ਇਹਦੇ ਵਿੱਚ ਹੀ ਨਾਮ ਵੀ ਇਹਦੇ ਵਿੱਚ ਹੀ ਬਣਾਉਣਾ ਤੇ ਪੈਸਾ ਵੀ ਇਹਦੇ ਸਿਰ ਤੋਂ ਹੀ ਕਮਾਉਣਾ, ਗੇਮ ਦੇ ਸਿਰ ਤੋਂ ਹੀ ਕਮਾਉਣਾ।
ਹੂੰ ਹੂੰ। ਤੇ ਹਰਪ੍ਰੀਤ, ਜ਼ਿਆਦਾਤਰ ਪਿੰਡਾਂ ਵਾਲੇ ਜਦੋਂ ਕਿਸੇ ਬੁਲੰਦੀ ਤੇ ਪਹੁੰਚ ਜਾਂਦੇ ਨੇ ਨਾ, ਤਾਂ ਚਾਹੇ ਉਹ ਮਜ਼ਦੂਰ ਦੀ ਧੀ ਹੋਵੇ ਜਾਂ ਮਜ਼ਦੂਰ ਦਾ ਪੁੱਤ ਹੋਵੇ ਨਾ, ਉਹਨੂੰ ਬਹੁਤ ਟਿੱਚਰਾਂ ਮਜ਼ਾਕ ਵੀ ਹੁੰਦੇ ਨੇ ਜ਼ਿਆਦਾਤਰ। ਤਾਂ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਇਆ, ਕਿਸੇ ਰਿਸ਼ਤੇਦਾਰ ਭੈਣ ਭਰਾ ਨੇ ਜਾਂ ਪਿੰਡ ਵਾਲਿਆਂ ਨੇ ਮਜ਼ਾਕ ਕੀਤਾ?
ਹਾਂਜੀ, ਬਹੁਤ ਸਾਰੇ ਰਿਸ਼ਤੇਦਾਰ ਆ ਜਿਹੜੇ ਇਹਨੂੰ ਮਜ਼ਾਕ ਸਮਝਦੇ ਨੇ, ਕਿ ਮਜ਼ਾਕ ਵੀ ਕਰਦੇ ਕਈ ਵਾਰੀ ਵੀ ਹਾਂ ਇਹ ਖੇਡਣ ਕਿੱਥੇ ਜਾਂਦੀ ਆ, ਇਹ ਸਵੇਰੇ ਮੂੰਹ ਚੁੱਕ ਕੇ ਚਲ ਜਾਂਦੀ, ਸ਼ਾਮਾਂ ਨੂੰ ਵਾਪਸ ਆ ਜਾਂਦੀ ਆ।
ਹੂੰ।
ਬ- ਬੜੇ ਬੈਡ ਕਮੈਂਟ ਵੀ ਕਰਦੇ ਆ ਜੋ ਮੈਂ ਹੁਣ ਉਹ ਕਈ ਵਾਰੀ ਬੋਲ ਵੀ ਨਹੀਂ ਸਕਦੇ ਆਪਾਂ, ਨਾ ਕਿਸੇ ਨੂੰ ਦੱਸ ਹੀ ਸਕਦੇ ਆ ਵੀ ਕਿਵੇਂ ਦੱਸੀਏ ਕਿ ਲੋਕੀ ਇੰਨਾ ਮਾੜਾ ਵੀ ਸੋਚਦੇ ਸਾਡੇ ਬਾਰੇ।
ਹੂੰ।
ਫਿਰ ਬੜਾ ਗੰਦਾ ਫੀਲ ਹੁੰਦਾ ਸੀ ਵੀ ਯਾਰ ਏਦਾਂ ਲੋਕੀ ਕਿੱਦਾਂ ਸੋਚ ਸਕਦੇ ਆ, ਕਿ ਇੰਨੀ ਗੰਦੀ ਸੋਚ ਵੀ ਹੋ ਸਕਦੀ ਲੋਕਾਂ ਦੀ।
ਹੂੰ।
ਵੀ ਮੈਂ ਤੇ ਇੱਕ ਗੇਮ ਆ, ਬਸ ਗੇਮ ਕਰਨ ਜਾਂਦੀ ਆ ਤੇ ਗੇਮ ਕਰਨ ਵਾਪਸ ਆਉਂਦੀ ਆ। ਸਭ ਤੋਂ ਵੱਡੀ ਗੱਲ ਵੀ ਮੇਰਾ ਭਰਾ ਵੀ ਨਾਲ ਹੁੰਦਾ ਵਾ, ਪਰ ਫਿਰ ਵੀ ਲੋਕੀ ਮਾੜਾ ਕਹਿਣ ਲੱਗਿਆ ਇੱਕ ਮਿੰਟ ਲਾਉਂਦੇ ਆ।
ਹੂੰ। ਮਿੰਟ ਨਹੀਂ ਲੱਗਦੇ।
ਹਾਂਜੀ।
ਤਾਂ ਬਾਈ ਜ਼ਰੂਰੀ ਹੈ ਯਾਰ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਟੀਚਰਾਂ ਜਾਂ ਮਜ਼ਾਕ ਨਹੀਂ ਯਾਰ, ਹੌਸਲਾ ਵਧਾਉਣਾ ਚਾਹੀਦਾ। ਕਿਸੇ ਮਾੜੇ ਦਾ ਪਰਿਵਾਰ ਦਾ ਬੱਚਾ ਜਦੋਂ ਉੱਠਦਾ ਨਾ, ਤੇ ਉਹਦੇ ਸੁਪਨਿਆਂ ਨੂੰ ਬੂਰ ਪਾਉਣ ਵਾਸਤੇ ਉਹਨੂੰ ਹੌਸਲਾ ਦਿਓ, ਉਹਨੂੰ ਹੱਲਾਸ਼ੇਰੀ ਦਿਓ, ਨਾ ਕਿ ਉਹਨੂੰ ਹੋਰ ਸਤਾਓ ਜਾਂ ਉਹਦੇ ਪਰੇਸ਼ਾਨੀਆਂ ਦਿਓ। ਪਹਿਲਾਂ ਹੀ ਬੜੇ ਬੁਰੇ ਹਾਲਾਤਾਂ ਤੋਂ ਉੱਠਿਆ ਹੁੰਦਾ ਉਹ, ਤਾਂ ਜਦੋਂ ਅਸੀਂ ਉਹਦਾ ਹੌਸਲਾ ਤੋੜ ਦਿੰਦੇ ਆ ਤਾਂ ਉਹਦੇ ਸੁਪਨੇ ਟੁੱਟ ਜਾਂਦੇ ਨੇ, ਤਾਂ ਸੁਪਨੇ ਟੁੱਟ ਜਾਂਦੇ ਨੇ ਤਾਂ ਪਰਿਵਾਰ ਦੇ ਸੁਪਨੇ ਟੁੱਟ ਜਾਂਦੇ ਨੇ। ਪਰ ਇਹ ਸਾਡੀ ਧੀ ਹਿੰਮਤੀ ਹੈ, ਸਾਡੀ ਭੈਣ ਹੀ ਬਹੁਤ ਹਿੰਮਤੀ ਹੈ, ਇਸ ਨੇ ਆਪਣੇ ਸੁਪਨੇ ਟੁੱਟਣ ਨਹੀਂ ਦਿੱਤੇ। ਚਾਹੇ ਤਾਨੇ ਮਿਹਣੇ ਵੀ ਵੱਜੇ ਨੇ, ਪਰ ਅੱਜ ਵੀ ਹਿੰਮਤ ਨਾਲ ਆਪਣੇ ਜਿਹੜੇ ਸਪੋਰਟਸ ਤੇ ਧਿਆਨ ਦੇ ਰਹੀ ਹੈ। ਤਾਂ ਅੱਜ ਮੱਲਾਂ ਵੀ ਮਾਰ ਰਹੀ ਹੈ, ਵਿਦੇਸ਼ਾਂ ਦੇ ਵਿੱਚ ਵੀ ਜਾ ਰਹੀ ਹੈ। ਤਾਂ ਹਰਪ੍ਰੀਤ, ਜਦੋਂ ਪਾਪਾ ਜੀ ਨੇ ਪੈਸੇ ਦਿੱਤੇ ਸੁਪਨੇ ਪੂਰੇ ਕਰਨ ਵਾਸਤੇ, ਸਪੋਰਟਸ ਵਾਸਤੇ, ਮਨ ਭਰ ਆਇਆ ਤੁਹਾਡਾ?
ਚਲੋ, ਰੋਣਾ ਨਹੀਂ ਹੈ ਤੁਸੀਂ, ਕਿਉਂਕਿ ਰੋਣ ਨਾਲ ਹੋਰ ਟੁੱਟ ਜਾਈਦਾ ਹੈ।
ਹਾਂਜੀ।
ਤਾਂ ਦੁਨੀਆ ਹੱਸਦੀ ਹੈ ਜਦੋਂ ਬੰਦਾ ਰੋਂਦਾ ਹੈ। ਤਾਂ ਜਦੋਂ ਅਸੀਂ ਅ, ਆਪਣਾ ਰੋਣਾ ਛੁਪਾ ਲੈਂਦੇ ਹਾਂ ਨਾ, ਤਾਂ ਬੁਲੰਦੀਆਂ ਤੇ ਪਹੁੰਚ ਜਾਂਦੇ ਹਾਂ। ਤਾਂ ਉਹੀ ਜਿਹੜੇ ਤੁਹਾਨੂੰ ਟਿੱਚਰਾਂ ਮਜ਼ਾਕ ਕਰਦੇ ਆ ਨਾ, ਉਹੀ ਤੁਹਾਡੇ ਨਾਲ ਸੈਲਫੀਆਂ ਲੈਣ ਲਈ ਵੀ ਤਰਸਦੇ ਨੇ ਬਾਅਦ ਵਿੱਚ। ਤਾਂ ਤੁਸੀਂ ਰੋਣਾ ਨਹੀਂ ਹੈ, ਤੁਸੀਂ ਤਾਂ ਸਾਡੀ ਬਹਾਦਰ ਧੀ ਹੋ। ਤਾਂ ਕੀ ਹਾਲਾਤ ਬਣ ਜਾਂਦੇ ਸੀ ਭੈਣੇ ਜਦੋਂ ਸਾਨੂੰ ਪਤਾ ਅਸੀਂ ਆਪ ਹੰਢਾਏ ਹੋਏ ਸਮੇਂ ਨੇ? ਤਾਂ ਜ਼ਰੂਰ ਜੀ ਯਾਰ, ਜਦੋਂ ਇਹੋ ਜਿਹੇ ਹਾਲਾਤ ਬਣਦੇ ਨਾ, ਸਾਡੀ ਧੀ ਹੈ, ਸਾਡੀ ਭੈਣ ਆ, ਤਾਂ ਮਨ ਭਰ ਜਾਂਦਾ ਹੈ ਜ਼ਰੂਰ ਜਿਹੜਾ ਮਾੜੇ ਹਾਲਾਤਾਂ ਤੋਂ ਉੱਠਦਾ ਹੈ। ਤਾਂ ਸਾਡੀ ਧੀ ਦਾ ਵੀ ਮਨ ਭਰ ਆਇਆ ਹੈ। ਬੜਾ ਮਾੜਾ ਸਮਾਂ ਹੰਢਾਇਆ ਹੋਏਗਾ ਇਸਨੇ, ਜਿਸ ਲਈ ਇਹਦੇ ਅੱਥਰੂ ਬਾਹਰ ਆਏ ਨੇ। ਨਹੀਂ ਤਾਂ ਵੀਡੀਓ ਦੇ ਵਿੱਚ ਰੋਣਾ ਕੋਈ ਵੀ ਮੁਨਾਸਿਬ ਨਹੀਂ, ਸਹੀ ਨਹੀਂ ਸਮਝਦਾ, ਪਰ ਇਸ ਧੀ ਦੇ ਜਿਹੜੇ ਅੱਥਰੂ ਨੇ, ਇਹ ਦੱਸ ਰਹੇ ਨੇ ਕਿ ਬਹੁਤ ਸਮਾਂ ਇਸਨੇ ਹੰਢਾਇਆ ਹੈ। ਤਾਂ ਰੱਬ ਨੇ ਇਸ ਦੀ ਸੁਣੀ ਵੀ ਜ਼ਰੂਰ ਹੈ ਜੀ, ਅੱਜ ਬੁਲੰਦੀਆਂ ਤੇ ਪਹੁੰਚੀ ਹੈ, ਅੱਜ ਆਪਣੇ ਮਾਂ-ਬਾਪ ਦੇ ਸੁਪਨਿਆਂ ਨੂੰ ਬੂਰ ਪਾ ਰਹੀ ਹੈ। ਤਾਂ ਹਰਪ੍ਰੀਤ, ਮੈਂ ਸਵਾਲ ਸੀ ਕਿ ਕੀ ਬੀਤਦੀ ਸੀ ਉਸ ਵੇਲੇ ਜਦੋਂ ਪਿਤਾ ਜੀ ਦਿਹਾੜੀ ਲਾ ਕੇ ਆਉਂਦੇ ਸੀ ਤੇ ਤੁਹਾਨੂੰ ਡਾਈਟ ਵਾਸਤੇ ਪੈਸੇ ਵੀ ਚਾਹੀਦੇ ਸੀ, ਸਪੋਰਟਸ ਬੂਟ ਵੀ ਚਾਹੀਦੇ ਸੀ, ਤੁਹਾਡੀ ਯੂਨੀਫਾਰਮ ਵੀ ਚਾਹੀਦੀ ਸੀ ਹੁੰਦੀ ਹੈ, ਕੀ ਬੀਤਦੀ ਸੀ ਉਸ ਵੇਲੇ?
ਬਹੁਤ ਮਤਲਬ ਗੰਦਾ ਲੱਗਦਾ ਸੀ ਵੀ ਅਸੀਂ ਆਪਣੇ ਪੇਰੈਂਟਸ ਨੂੰ ਕਈ ਵਾਰੀ ਤਾਂ ਐਂ ਲੱਗਦਾ ਸੀ ਵੀ ਤੰਗ ਕਰਨ ਦੇ ਆ, ਵੀ ਸਾਡੀਆਂ ਫੀਸਾਂ ਵੀ ਤਾਰੋ, ਸਾਨੂੰ ਟ੍ਰੇਨਿੰਗ ਵਾਸਤੇ ਸ਼ੂਜ਼ ਵੀ ਲੈ ਕੇ ਦਿਓ ਤੇ ਜਾਂ ਡਾਈਟ ਵਾਸਤੇ ਪੈਸੇ ਵੀ ਦਿਓ।
ਹੂੰ
ਪਹਿਲਾਂ ਤੇ ਬੜਾ ਗੰਦਾ ਲੱਗਦਾ ਸੀ, ਪਰ ਪੇਰੈਂਟਸ ਨੂੰ ਵੀ ਇਹ ਹੁੰਦਾ ਸੀ ਚੱਲ ਯਾਰ ਜੇ ਅਸੀਂ ਨਹੀਂ ਕੀਤਾ ਤੇ ਸਾਡੇ ਧੀਆਂ ਪੁੱਤ ਕਰ ਲੈਣਗੇ, ਜੇ ਅਸੀਂ ਨਹੀਂ ਪੜ੍ਹੇ ਸਾਡੇ ਬੱਚੇ ਪੜ੍ਹ ਲੈਣ, ਜੇ ਅਸੀਂ ਨਹੀਂ ਕਿਸੇ ਚੱਜ ਦੀ ਜਗ੍ਹਾ ਤੇ ਪਹੁੰਚੇ ਸਾਡੇ ਬੱਚੇ ਉਹ ਮੁਕਾਮ ਤੇ ਪਹੁੰਚ ਜਾਣ ਤੇ ਸਾਡੀ ਜਿਹੜੀ ਗਰੀਬੀ ਆ ਉਹ ਨਿਕਲ ਜੂਗੀ, ਦੂਰ ਹੋ ਜੂਗੀ।
ਹੂੰ
ਹਰ ਕਹਿੰਦੇ ਨਾ ਜ਼ਿੰਦਗੀ ਦੇ ਦੋ ਪਹਿਲੂ ਹੁੰਦੇ ਨੇ ਕਿ ਕੋਈ ਪਹਿਲੇ 'ਚ ਸੁੱਖ ਲੈ ਲੈਂਦਾ, ਕੋਈ ਬਾਅਦ ਵਿੱਚ। ਤੇ ਸਾਡੇ ਪੇਰੈਂਟਸ ਇਹ ਸੋਚਦੇ ਆ ਵੀ ਜੇ ਸਾਡਾ ਪਹਿਲਾ ਦੁੱਖ 'ਚ ਰਿਹਾ ਵਾ ਤੇ ਹੁਣ ਜਿਹੜਾ ਸਾਡਾ ਆਉਣ ਵਾਲਾ ਟਾਈਮ ਸਾਡੇ ਬੱਚੇ ਸਾਡੀ ਜ਼ਿੰਦਗੀ ਸੁਧਾਰ ਦੇਣ ਤਾਂ ਇਹ ਕਾਮਯਾਬ ਹੋ ਜਾਣ ਤੇ ਅਸੀਂ ਇੰਨੇ 'ਚ ਹੀ ਖੁਸ਼ ਹੋ ਜਾਵਾਂਗੇ।
ਹੂੰ ਤਾਂ ਵਧੀਆ ਉਪਰਾਲਾ ਵੀ ਹੈ ਤੁਹਾਡਾ, ਮੈਂ ਤਾਰੀਫ ਕਰਦਾ, ਤੁਹਾਨੂੰ ਸਲਾਮ ਹੈ ਦਿਲੋਂ ਕਿ ਤੁਸੀਂ ਆਪਣੇ ਮਾਂ-ਬਾਪ ਦੇ ਸੁਪਨਿਆਂ ਨੂੰ ਬੂਰ ਪਾ ਰਹੇ ਹੋ, ਉਹਨਾਂ ਦੀ ਮਿਹਨਤ ਨੂੰ ਵੀ ਤੁਹਾਡੇ ਦਿਲ ਦੇ ਵਿੱਚ ਧਿਆਨ ਹੈ ਕਿ ਕਿਹੜੇ ਹਾਲਾਤਾਂ ਨਾਲ ਤੁਹਾਡੇ ਪਿਤਾ ਜੀ ਨੇ ਤੁਹਾਨੂੰ ਪੜ੍ਹਾਇਆ ਹੈ। ਤਾਂ ਹਰਪ੍ਰੀਤ, ਇਹ ਜਿਹੜੀ ਗੇਮ ਆ ਤੁਹਾਡੀ, ਇਹ ਸਿਰਫ ਇੱਥੋਂ ਤਾਈਂ ਆਪਣੇ ਭਾਰਤ ਤਾਈਂ ਸੀਮਤ ਹੈ ਜਾਂ ਇਸ ਦੀ ਵਿਦੇਸ਼ ਦੇ ਵਿੱਚ ਵੀ ਇਹ ਚੱਲਦੀ ਨੇ?
ਵਿਦੇਸ਼ 'ਚ ਤੇ ਕਾਫੀ ਜ਼ਿਆਦਾ ਹੈ, ਕਿਉਂਕਿ ਇੱਥੇ ਇੱਕ ਇੱਕ ਫਾਈਟ ਖੇਡਣ ਦਾ ਤੁਹਾਨੂੰ ਪੈਸੇ ਬਹੁਤ ਮਿਲਦੇ ਨੇ ਖੇਲਣ ਦੇ, ਕਰੋੜਾਂ ਦੇ ਹਿਸਾਬ ਨਾਲ ਇਹਦੇ ਵਿੱਚ ਪੈਸੇ ਮਿਲਦੇ ਆ ਜੇ ਤੁਸੀਂ ਯੂ ਐਫ ਸੀ ਖੇਲੋਗੇ ਤੇ।
ਹੂੰ ਜੀ।
ਯੂ ਐਫ ਸੀ ਖੇਲੋਗੇ। ਮੇਰਾ ਸੁਪਨਾ ਹੈ ਉੱਥੋਂ ਤੱਕ ਪ- ਪਹੁੰਚਣ ਦਾ। ਮੇਰੇ ਕੋਚ ਸਾਹਿਬ ਨੂੰ ਉਦੋਂ ਉਹਨਾਂ ਟਾਈਮ ਦੇ ਵਿੱਚ ਸਪੋਰਟ ਨਹੀਂ ਹੋਈ ਦੀ, ਬਟ ਉਹ ਸਾਨੂੰ ਸਪੋਰਟ ਕਰਨ ਦੇ ਨੇ ਕਿਉਂਕਿ ਉਹ ਖੁਦ ਐਥਲੀਟ ਨੇ, ਉਹਨਾਂ ਨੂੰ ਪਤਾ ਵਾ ਕਿ ਇੱਕ ਚੰਗੇ ਐਥਲੀਟ ਨੂੰ ਕੀ ਚਾਹੀਦਾ ਵਾ। ਮਤਲਬ ਕਹਿ ਦਿੰਦੇ ਨਾ ਚੰਡੀਗੜ੍ਹ ਦਾ ਰਸਤਾ ਤੇ ਹਰ ਕੋਈ ਦੇ ਦਿੰਦਾ ਪਰ ਪੈਸੇ ਨਹੀਂ ਦਿੰਦੇ, ਪਰ ਉਹਨਾਂ ਨੇ ਸਾਨੂੰ ਰਸਤਾ ਵੀ ਦਿੱਤਾ ਤੇ ਨਾਲ ਪੈਸੇ ਵੀ ਦਿੱਤੇ, ਵੀ ਸੁਪਨਾ ਵੀ ਪੂਰਾ, ਰਸਤਾ ਵੀ ਦਿਖਾਇਆ ਵੀ ਤੁਸੀਂ ਆਹ ਗਲੀ ਜਾਣਾ ਜੇ, ਇੱਥੇ ਤੁਹਾਨੂੰ ਆਹ ਮਿਲੂਗਾ ਤੇ ਤੁਸੀਂ ਏਦਾਂ ਖੇਡਣਾ ਤੇ ਏਦਾਂ ਕਰਨਾ।
ਹੂੰ
ਉਹਨਾਂ ਨੇ ਸਾਨੂੰ ਰਸਤੇ ਦੇ ਨਾਲ ਨਾਲ ਪੈਸੇ ਵੀ ਦਿੱਤੇ ਉੱਥੋਂ ਤੱਕ ਪਹੁੰਚਣ ਲਈ।
ਇਹ ਤੁਹਾਡੀ ਜਿਹੜੀ ਫਾਈਟ ਹੈ, ਸਟਰੀਟ ਫਾਈਟ ਹੈ ਜਿਹਨੂੰ ਆਪਾਂ ਬੋਲ ਦਿੰਦੇ ਆ, ਇਹ ਇਹਦੇ ਵਿੱਚ ਮਾਰ ਧਾੜ ਵੀ ਬਹੁਤ ਹੁੰਦੀ ਹੈ।
ਇਹ ਫਿਲਮਾਂ ਵਾਲੀ ਮਾਰ ਧਾਰ ਨਹੀਂ ਹੈ ਜੇ, ਰੀਲ ਵਾਲੀ ਨਹੀਂ ਹੈ, ਰੀਅਲ ਵਾਲੀ ਹੈ, ਹਨਾ?
ਹਾਂਜੀ। ਜੀ।
ਤਾਂ ਇਹਦੇ ਵਿੱਚ ਫਿਰ ਪਿੰਡ ਵਾਲਿਆਂ ਨੇ ਜਾਂ ਮੰਮੀ ਮਾਂ ਦਾ ਸਭ ਤੋਂ ਜ਼ਿਆਦਾ ਧੀ ਨਾਲ ਪਿਆਰ ਹੁੰਦਾ ਜਾਂ ਪਿਓ ਦਾ ਧੀ ਨਾਲ ਪਿਆਰ ਹੁੰਦਾ, ਉਹਨਾਂ ਨੇ ਮਨਾ ਨਹੀਂ ਕੀਤਾ ਹਰਪ੍ਰੀਤ ਕਿ ਤੁਹਾਡੇ ਮੂੰਹ ਤੇ ਜਾਂ ਕਿਸੇ ਸੱਟ ਪੇਟ ਨਾਲ ਤੁਹਾਡਾ ਹੁਲੀਆ ਚੇਂਜ ਹੋ ਸਕਦਾ ਜਾਂ ਕਿ ਜ਼ੋਰ ਦੀ ਵੱਜੇਗੀ ਲੱਤ ਬਾਂਹ ਟੁੱਟਣ ਦਾ ਡਰ ਰਹਿੰਦਾ ਹੈ, ਤੇ ਮਨਾ ਨਹੀਂ ਕੀਤਾ ਤੁਹਾਨੂੰ ਇਸ ਤੋਂ?
ਸਟਾਰਟਿੰਗ 'ਚ ਮੇਰੇ ਮੰਮਾ ਕਹਿੰਦੇ ਹੁੰਦੇ ਵੀ ਨਹੀਂ ਹਰਪ੍ਰੀਤ, ਨਹੀਂ ਖੇਡਣਾ ਤੂੰ, ਕਿਉਂਕਿ ਤੇਰੇ ਵੱਜ ਜੂਗੀ ਜਾਂ ਕਿੱਦਾਂ ਵੀ ਆ ਵੀ ਤੇਰੇ ਫੇਸ ਤੇ ਹੋ ਜਾਊਗਾ ਕੁਛ, ਜਾਂ ਰੈਸਲਰਾਂ ਦੇ ਕੰਨ 'ਚ ਟੁੱਟੇ ਹੁੰਦੇ ਨਾ।
ਹੂੰ। ਹੂੰ। ਜੀ।
ਮੇਰੇ ਮੰਮਾ ਕਹਿੰਦੇ ਵੀ ਏਦਾਂ ਬੁਰੇ ਲੱਗਦੇ ਆ ਕੁੜੀਆਂ ਦੇ, ਵੀ ਕੁੜੀਆਂ ਨੂੰ ਚੰਗੇ ਨਹੀਂ ਲੱਗਦੇ, ਕੱਲ ਨੂੰ ਆਪਾਂ ਵਿਆਹੁਣਾ ਵੀ ਆ ਤੈਨੂੰ।
ਹੂੰ। ਹੂੰ ਹੂੰ।
ਪਰ ਮੈਂ ਇੱਕੋ ਗੱਲ ਕਹਿੰਦੀ ਹੁੰਦੀ ਆ, ਮੰਮੀ ਨਹੀਂ ਵੀ ਵਿਆਹ ਤੇ ਹਰ ਕਿਸੇ ਦਾ ਹੋ ਜਾਂਦਾ ਵਾ, ਪਰ ਜਿਹੜਾ ਬੰਦੇ ਦਾ ਨਾਂ ਬਣਿਆ ਹੋਵੇ, ਸੁਪਨੇ ਸਾਰਿਆਂ ਦੇ ਪੂਰੇ ਨਹੀਂ ਹੁੰਦੇ।
ਸੁਪਨੇ ਸਾਰਿਆਂ ਦੇ ਪੂਰੇ ਨਹੀਂ ਹੁੰਦੇ। ਹੂੰ।
ਪਰ ਜਦੋਂ ਕੋਈ ਏਦਾਂ ਆਪਣੇ ਘਰ ਚੋਂ ਨਿਕਲਦਾ ਵਾ ਨਾ, ਫਿਰ ਬੜਾ ਕੁਛ ਮਤਲਬ ਵੀ ਵੇਖਣ ਨੂੰ ਮਿਲ ਜਾਂਦਾ ਤੇ ਫਿਰ ਬੜਾ ਵਧੀਆ ਫੀਲ ਹੁੰਦਾ। ਫਿਰ ਜਿਹਦੇ ਕੋਲ ਪੈਸੇ ਹੁੰਦੇ ਨਾ, ਉਹਦੇ ਨਾਲ ਸਭ ਕੁਝ ਹੋ ਜਾਂਦਾ ਵਾ, ਮਤਲਬ ਵੀ ਉਹਨੂੰ ਵਿਆਹ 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 ਵੀ ਹੋ ਜਾਂਦਾ ਉਹਦੇ ਦਾ, ਰਿਸ਼ਤੇਦਾਰ ਵੀ ਮਿਲਣ ਲੱਗ ਪੈਂਦੇ ਆ, ਸਭ ਕੁਛ।
ਇਹ ਇਹ ਸਹੀ ਗੱਲ ਬੋਲੀ ਤੁਸੀਂ।
ਵੀ ਜਦੋਂ ਪੈਸੇ ਹੋਣ ਲੱਗ ਪੈਂਦੇ, ਫਿਰ ਇਨਸਾਨ ਕੋ ਜਿਹੜੇ ਛੁੱਟੇ ਹੁੰਦੇ ਨਾ ਲੋਕ ਗਰੀਬੀ ਵਿੱਚ, ਫਿਰ ਉਹ ਵੀ ਆਉਣੇ ਸ਼ੁਰੂ ਹੋ ਜਾਂਦੇ ਤੁਹਾਡੇ ਲਈ।
ਤੁਹਾਡੀ ਜੇਬ 'ਚ ਪੈਸੇ ਆ, ਤੁਹਾਡੀ ਜਾਤ ਨਹੀਂ ਕਿਸੇ ਨੇ ਪੁੱਛਣੀ, ਤੁਹਾਡੀ ਪਹਿਚਾਣ ਨਹੀਂ ਪੁੱਛਣੀ, ਤੁਹਾਡੀ ਪੈਸਿਆਂ ਨੂੰ ਸਲਾਮ ਹੋਣੀ।
ਹਾਂਜੀ। ਹਾਂਜੀ।
ਇਸ ਲਈ ਅ, ਧੀਏ ਬਹੁਤ ਵਧੀਆ ਉਪਰਾਲਾ ਵੀ ਹੈ ਤੁਹਾਡਾ ਕਿ ਆਪਣੇ ਏਮ ਤੇ ਧਿਆਨ ਦਿੱਤਾ ਹੈ ਤੁਸੀਂ। ਤਾਂ ਬਹੁਤ ਇਹ, ਬਹੁਤਿਆਂ ਦਾ ਅਜੇ ਵੀ ਮਨ ਦੇ ਵਿੱਚ ਰਹਿੰਦਾ ਹੈ ਹਰਪ੍ਰੀਤ ਜੀ ਕਿ ਧੀਆਂ ਜਿਹੜੀਆਂ ਨੇ ਬੋਝ ਨੇ, ਪਰ ਮੈਂ ਨਹੀਂ ਸਮਝਦਾ ਧੀਆਂ ਬੋਝ ਨੇ। ਧੀਆਂ ਮਾਂ-ਬਾਪ ਦੇ ਉਹ ਸੁਪਨੇ ਪੂਰੇ ਕਰਦੀਆਂ ਨੇ ਜਿਹੜਾ ਇੱਕ ਪੁੱਤ ਨਹੀਂ ਮੇਰੇ ਖਿਆਲ ਨਾਲ ਪੂਰੇ ਕਰ ਪਾਉਂਦਾ। ਧੀਆਂ ਨੂੰ ਆਪਣੇ ਮਾਂ-ਬਾਪ ਦੀ ਜ਼ਿਆਦਾ ਲਾਜ ਹੁੰਦੀ ਹੈ, ਹਨਾ?
ਹਾਂਜੀ। ਹੁਣ ਆਪਾਂ ਜੇ ਧੀਆਂ ਪੁੱਤਾਂ ਦਾ ਕੰਪੈਰੀਜ਼ਨ ਕਰੀਏ ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਸ਼ਾ ਜਿੱਦਾਂ ਬੜਾ ਚੱਲ ਪਿਆ ਤੇ ਲੜਕੇ ਨਸ਼ੇ ਕਰਦੇ ਆ ਤੇ ਬੜਾ ਤੰਗ ਕਰਦੇ ਆ, ਆਪਣੇ ਘਰ ਦੀਆਂ ਚੀਜ਼ਾਂ ਵੇਚਦੇ ਆ ਜਾਂ ਆਪਣੇ ਮਾਂ ਪਿਓ ਨੂੰ ਮਾਰਦੇ ਆ ਪੈਸੇ ਦੇਣ ਵਾਸਤੇ।
ਜੀ।
ਫਿਰ ਉਹ ਅੱਕ ਕੇ ਕਹਿੰਦੇ ਵੀ ਮਹਾਰਾਜ ਮੈਨੂੰ ਧੀ ਦੇ ਦਿੰਦਾ ਤੂੰ, ਕਮ ਸੇ ਕਮ ਉਹ ਨਸ਼ੇ ਤਾਂ ਨਾ ਕਰਦੀ।
ਹੂੰ।
ਫਿਰ ਇਸ ਕਰਕੇ ਮੈਂ ਕਹਿੰਦੀ ਨਹੀਂ, ਧੀਆਂ ਬੋਝ ਨਹੀਂ ਹੈਗੀਆਂ, ਮੁੰਡਿਆਂ ਨਾਲੋਂ ਘੱਟ ਨਹੀਂ ਆ ਅੱਜ ਦੇ ਟਾਈਮ 'ਚ ਤੇ ਕੁੜੀਆਂ। ਹਰ ਕੋਈ ਕੰਮ ਕਰਨ ਲਈ ਤਿਆਰ ਆ, ਬਸ ਇਹ ਆ ਵੀ ਬਸ ਉਹਨਾਂ ਨੂੰ ਸਮਝਣ ਵਾਲਾ, ਸਪੋਰਟ ਹੋਣ ਵਾਲਾ ਹੋਣਾ ਜ਼ਰੂਰੀ ਆ ਤੇ ਉਹਨਾਂ ਦੇ ਜਿਹੜੇ ਪੇਰੈਂਟਸ ਆ ਉਹ ਉਹਨਾਂ ਨੂੰ ਪੁੱਛਣ ਕਿ ਉਹ ਜ਼ਿੰਦਗੀ 'ਚ ਕੀ ਕਰਨਾ ਚਾਹੁੰਦੇ ਆ, ਕਿਉਂਕਿ ਜਿਹੜੀਆਂ ਕੁੜੀਆਂ ਹੁੰਦੀਆਂ ਉਹ ਆਪਣੇ ਫੈਮਿਲੀ ਉੱਤੇ ਡਿਪੈਂਡ ਹੁੰਦੀਆਂ ਵਾ।
ਇਹ ਇਹ ਹੂੰ। ਹੂੰ।
ਜਿੱਦਾਂ ਦਾ ਉਹਨਾਂ ਦਾ ਫੈਮਿਲੀ ਉਹਨਾਂ ਨੂੰ ਸਪੋਰਟ ਕਰਦੀ ਆ ਨਾ ਵੀ ਆਹ ਚੀਜ਼ ਏਦਾਂ ਕਰਨੀ, ਉਹ ਕੁੜੀਆਂ ਉਵੇਂ ਹੀ ਕਰਦੀਆਂ। ਕਹਿ ਲਓ ਵੀ ਇੱਕ ਕਠਪੁਤਲੀ ਆ ਕੁੜੀਆਂ।
ਹੂੰ। ਹਰਪ੍ਰੀਤ ਜੀ, ਤੁਸੀਂ ਬਹੁਤਾ ਸਮਾਂ ਤੇ ਆਪਣੀ ਰਿਹਰਸਲ ਨੂੰ ਦਿੰਦੇ ਹੋ, ਟ੍ਰੇਨਿੰਗ ਨੂੰ ਦਿੰਦੇ ਹੋ। ਅੱਜ ਕੱਲ੍ਹ ਰੀਲਾਂ ਦਾ ਬੜਾ ਸ- ਚੱਲ ਰਿਹਾ ਜ਼ਮਾਨਾ ਜਿਹਾ, ਹਨਾ? ਇੰਸਟਾ ਤੇ ਰੀਲ ਬਣਾ ਲਈ।
ਹਾਂਜੀ।
ਤੁਸੀਂ ਚਲਾਉਂਦੇ ਹੋ ਇੰਸਟਾ ਵਗੈਰਾ?
ਮੈਂ ਇੰਸਟਾਗ੍ਰਾਮ ਦਾ ਜਿਹੜਾ ਅਕਾਊਂਟ ਆ ਮੇਰਾ, ਮੇਰੇ ਕੋਚ ਸਾਹਿਬ ਹੀ ਚਲਾਉਂਦੇ ਨੇ।
ਹੂੰ।
ਮੇਰਾ ਬਣਾ ਕੇ ਵੀ ਪੇਜ ਉਹਨਾਂ ਨੇ ਹੀ ਦਿੱਤਾ ਸੀ ਤੇ ਪਾਸਵਰਡ ਵੀ ਉਹਨਾਂ ਦਾ ਵਾ। ਮੇਰੇ ਫੋਨ 'ਚ ਵੀ ਚੱਲਦਾ ਵਾ, ਪਰ ਮੈਨੂੰ ਅਜੇ ਤੱਕ ਰੀਲ ਬਣਾਉਣੀ ਨਹੀਂ ਆਈ।
ਹੂੰ।
ਮੇਰੀਆਂ ਜਿੰਨੀਆਂ ਵੀ ਰੀਲਾਂ ਅੱਜ ਤੱਕ ਅਪਲੋਡ ਕੀਤੀਆਂ ਨਾ, ਮੇਰੇ ਕੋਚ ਨੇ ਹੀ ਅਪਲੋਡ ਕੀਤੀਆਂ ਵਾ।
ਨਹੀਂ, ਨੋ ਡਾਊਟ ਕਿ ਅ, ਬਹੁਤ ਸਾਰੇ ਸਾਡੀਆਂ ਧੀਆਂ ਨੇ, ਬਹੁਤ ਸਾਰੇ ਸਾਰੇ ਭਰਾ ਨੇ ਜਿਹੜੇ ਰੀਲਾਂ ਤੋਂ ਬਹੁਤ ਸਾਰਾ ਪੈਸਾ ਬਣਾ ਰਹੇ ਨੇ। ਤਾਂ ਜ਼ਰੂਰੀ ਵੀ ਹੈ, ਪੈਸਾ ਹਰ ਇਨਸਾਨ ਦੀ ਜ਼ਰੂਰਤ ਹੈ, ਪਰ ਹੱਥ ਜੋੜ ਕੇ ਅਪੀਲ ਹੈ ਯਾਰ, ਉਹ ਜਿਹੀ ਵੀਡੀਓ ਨਾ ਬਣਾਓ, ਉਹ ਜਿਹੀ ਰੀਲ ਨਾ ਬਣਾਓ ਜਿਹੜੀ ਅਸੀਂ ਪਰਿਵਾਰ ਦੇ ਵਿੱਚ ਬੈਠੇ ਹੋਈਏ ਤਾਂ ਵੀਡੀਓ ਨਾ ਦੇਖ ਪਾਈਏ। ਆਪਣੀ ਧੀ ਭੈਣ ਨੂੰ ਅਸੀਂ ਨਹੀਂ ਦੇਖ ਪਾਉਂਦੇ ਉਹ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਵਾਇਰਲ ਹੋ ਜਾਂਦੀ ਹੈ। ਤਾਂ ਸਾਡੀ ਹੱਥ ਜੋੜ ਕੇ ਅਪੀਲ ਹੈ, ਇਹੋ ਜਿਹੀਆਂ ਧੀਆਂ ਬਣੋ, ਇਹੋ ਜਿਹੀਆਂ ਮਾਂ-ਬਾਪ ਦਾ ਨਾਂ ਰੋਸ਼ਨ ਕਰੋ। ਹਰਪ੍ਰੀਤ ਜਿਵੇਂ ਆਪਣੇ ਮਾਂ-ਬਾਪ ਦੇ ਸੁਪਨਿਆਂ ਨੂੰ ਬੂਰ ਪਾ ਰਹੀ ਹੈ, ਇਹ ਰੀਲਾਂ ਨਹੀਂ ਬਣਾਉਂਦੀ ਭਾਵੇਂ, ਪਰ ਫਿਰ ਵੀ ਇਹਦਾ ਨਾਮ ਹੈ ਪੂਰੇ ਵਰਲਡ ਦੇ ਵਿੱਚ ਜਾਣਿਆ ਜਾ ਰਿਹਾ ਨਾਮ। ਪਤਾ ਚੱਲਿਆ ਅੱਜ ਕੱਲ੍ਹ ਉਹ ਪਾਈਏ ਤੁਹਾਡਾ ਨੈੱਟ ਤੇ ਨਾਮ ਤੇ ਸਾਰੀ ਡਿਟੇਲਸ ਆ ਜਾਂਦੀ ਹੈ।
ਹਾਂਜੀ, ਗੂਗਲ ਤੇ ਨਾਮ ਸਰਚ ਕਰੋ ਨਾ ਹਰਪ੍ਰੀਤ ਕੌਰ ਐਮਐਮਏ, ਤੇ ਉਹ ਸਾਰੀ ਡਿਟੇਲ ਆ ਜਾਂਦੀ ਹੈ ਕਿੱਥੇ ਕਿੱਥੇ ਖੇਡੇ ਹੋ, ਕਿਵੇਂ।
ਹੁਣ ਮਾਣ ਮਹਿਸੂਸ ਹੁੰਦਾ ਹੈ?
ਹਾਂਜੀ, ਉਹ ਬੜਾ ਵਧੀਆ ਪ੍ਰਾਊਡ ਫੀਲ ਹੁੰਦਾ ਹੈ ਯਾਰ ਵੀ ਮੈਨੂੰ ਹੁਣ ਕਿਸੇ ਨੂੰ ਦੱਸਣਾ ਨਹੀਂ ਪੈਂਦਾ ਵੀ ਮੈਂ ਆਵਾਂ, ਬਸ ਮੈਂ ਸਿੱਧਾ ਕਹਿੰਦੀ ਮੇਰਾ ਨਾਮ ਸਰਚ ਕਰ ਗੂਗਲ ਤੇ, ਤੈਨੂੰ ਆਪੇ ਪਤਾ ਲੱਗ ਜਾਊਗਾ ਵੀ ਮੇਰੀ ਪਹਿਚਾਣ ਕੀ ਆ।
ਹੂੰ। ਲਾਸਟ ਸਵਾਲ ਹੈ ਹਰਪ੍ਰੀਤ ਜੀ, ਜਦੋਂ ਆਂਦੇ ਨਾ ਇਹ ਕਿਸੇ ਨੂੰ ਥੋੜਾ ਜਿਹਾ ਵੀ ਨਾਮ ਹੋ ਜਾਂਦਾ, ਮੈਡਲ ਮਿਲ ਜੇ, ਅਵਾਰਡ ਮਿਲ ਜੇ, ਤਾਂ ਪਰਿਵਾਰ ਨੂੰ ਤਾਂ ਚਾਅ ਚੜ੍ਹਦਾ ਹੀ ਚੜ੍ਹਦਾ ਹੈ, ਹਨਾ? ਤੇ ਪਿੰਡ ਵਾਲੇ ਜਿਹੜੇ ਨੇੜੇ ਤੇੜੇ ਦੇ ਹੁੰਦੇ ਨਾ, ਉਹਨਾਂ ਨੂੰ ਬੜਾ ਚਾਅ ਹੁੰਦਾ ਹੈ ਕਿ ਸਾਡੇ ਪਿੰਡ ਦਾ ਨਾਮ ਰੋਸ਼ਨ ਹੋਇਆ। ਤੁਸੀਂ ਤਾਂ ਬਹੁਤ ਸਾਰੇ ਅਵਾਰਡ ਜਿੱਤੇ ਨੇ, ਮੈਡਲ ਜਿੱਤੇ ਨੇ, ਪਤਾ ਚੱਲਿਆ ਸੈਲੀਬ੍ਰਿਟੀ ਵੀ ਤੁਹਾਡੇ ਨਾਲ ਫੋਟੋਆਂ ਨੇ, ਸੈਲੀਬ੍ਰਿਟੀ ਵੀ ਮਿਲੇ ਉਹ ਤੁਹਾਨੂੰ, ਹਨਾ? ਤੇ ਪਿੰਡ ਵਾਲਿਆਂ ਨੇ ਤੁਹਾਡਾ ਮਾਨ ਸਨਮਾਨ ਕੀਤਾ, ਕਿਸੇ ਐਮਐਲਏ ਨੇ, ਸਰਪੰਚ ਨੇ ਤੁਹਾਡਾ ਜੋ ਬਣਦਾ ਮਾਨ ਸਨਮਾਨ ਹੈ, ਧੀ ਨੇ ਨਾਮ ਰੋਸ਼ਨ ਕੀਤਾ ਪਿੰਡ ਦਾ?
ਨਹੀਂ, ਮੈਨੂੰ ਐਵੇਂ ਦੀ ਕੋਈ ਸਪੋਰਟ ਨਹੀਂ ਹੋਈ ਪਿੰਡ ਚੋਂ ਵੀ, ਨਾ ਮੈਨੂੰ ਕਿਸੇ ਨੇ।
ਰੰਜ ਹੁੰਦਾ ਮਨ ਦੇ ਵਿੱਚ?
ਕਿਸੇ ਵੇਲੇ ਤੇ ਫੀਲ ਹੁੰਦਾ ਵਾ ਯਾਰ ਕਿ ਕਈ ਲੋਕੀ ਇੱਥੇ ਮੰਨ ਲਓ ਵੀ ਕਬੱਡੀ ਦੇ ਵਿੱਚ ਹੀ ਆ, ਪਿੰਡ ਦੇ ਵਿੱਚ ਜਿਹੜੇ ਕਬੱਡੀ ਖੇਡਦੇ ਆ ਜਾਂ ਫੁੱਟਬਾਲ ਖੇਡਦੇ ਆ ਕਹਿ ਲਓ, ਉਹਨਾਂ ਨੂੰ ਮਾਨ ਸਨਮਾਨ ਹੋ ਜਾਂਦਾ, ਫਿਰ ਆਪਣੇ ਆਪ ਨੂੰ ਬੜਾ ਗਿਲਟੀ ਜਿਹਾ ਫੀਲ ਹੁੰਦਾ ਵੀ ਯਾਰ ਮੈਂ ਇੱਥੋਂ ਤੱਕ ਖੇਲ ਆਇਆ ਤੇ ਮੈਨੂੰ ਕਿਸੇ ਨੇ ਸਪੋਰਟ ਤੱਕ ਨਹੀਂ ਕੀਤਾ, ਕਿਸੇ ਨੇ ਵਧਾਈ ਤੱਕ ਨਹੀਂ ਦਿੱਤੀ ਮੇਰੇ ਫਾਦਰ ਨੂੰ ਜਾਂ ਮੇਰੀ ਮਦਰ ਨੂੰ।
ਜੀ, ਜੀ ਜੀ। ਹੂੰ
ਉਦੋਂ ਬੜਾ ਗਿਲਟੀ ਫੀਲ ਹੁੰਦਾ ਮੈਨੂੰ।
ਤਾਂ ਜ਼ਰੂਰ ਜੀ, ਹਰਪ੍ਰੀਤ ਹੈ ਜਿਹੜੀ ਸਪੋਰਟਸ ਦੇ ਵਿੱਚ ਮੱਲਾਂ ਮਾਰਦੀ ਹੋਈ ਨਜ਼ਰ ਆ ਰਹੀ ਹੈ। ਐਮਐਮਏ ਜਿਹੜੀ ਸਪੋਰਟਸ ਹੈ, ਪਲੇਅਰ ਹੈ ਉਹਦੀ ਵਧੀਆ। ਐਮਐਮਏ ਬਾਰੇ ਹਰਪ੍ਰੀਤ ਜੀ ਨੇ ਬੜੇ ਸਹੀ ਤਰ੍ਹਾਂ ਜਾਣਕਾਰੀ ਸਾਂਝੀ ਕੀਤੀ ਹੈ। ਐਮਐਮਏ ਜਿਹੜੀ ਹੈ ਸਪੋਰਟਸ ਉਹ ਹੈ ਜਿਸ ਨੂੰ ਸੁਲਤਾਨ ਫਿਲਮ ਦੇ ਵਿੱਚ ਸਲਮਾਨ ਖਾਨ ਨੇ ਪ੍ਰਮੋਟ ਕੀਤਾ ਸੀ। ਤਾਂ ਵਧੀਆ ਗੇਮ ਹੈ, ਲੇਕਿਨ ਬਹੁਤਿਆਂ ਨੂੰ ਨਹੀਂ ਪਤਾ ਇਸ ਬਾਰੇ। ਤਾਂ ਸਾਡੇ ਨਾਲ ਉਸਤਾਦ ਜੀ ਵੀ ਮੌਜੂਦ ਨੇ, ਜਿਨ੍ਹਾਂ ਦੀ ਬਦੌਲਤ ਅੱਜ ਹਰਪ੍ਰੀਤ ਜਿਹੜੀ ਹੈ ਵਿਦੇਸ਼ਾਂ ਦੇ ਵਿੱਚ ਵੀ ਮੱਲਾਂ ਮਾਰਦੀ ਹੋਈ ਨਜ਼ਰ ਆ ਰਹੀ ਹੈ। ਮਾਂ-ਬਾਪ ਸਾਨੂੰ ਜਨਮ ਦਿੰਦੇ ਨੇ, ਤਾਂ ਸਾਡੇ ਜਿਹੜੇ ਉਸਤਾਦ ਨੇ ਉਹ ਸਾਡਾ ਜੀਵਨ ਸਵਾਰ ਦਿੰਦੇ ਨੇ। ਤਾਂ ਉਹਨਾਂ ਦੇ ਵਿੱਚੋਂ ਹੀ ਨੇ ਹਰਪ੍ਰੀਤ ਜੀ ਦੇ ਉਸਤਾਦ ਜੀ ਸਾਡੇ ਨਾਲ ਨੇ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਹਰਪ੍ਰੀਤ ਜੀ ਦਾ ਸੁਪਨਾ ਸੀ ਕਿ ਉਹ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੇ, ਔਰ ਤੁਸੀਂ ਵੀ ਵਧਾਈ ਦੇ ਪਾਤਰ ਹੋ ਕਿ ਪਿੰਡ ਦੀ ਧੀ ਨੂੰ ਤੁਸੀਂ ਬੁਲੰਦੀਆਂ ਤਾਈਂ ਪਹੁੰਚਾ ਦਿੱਤਾ। ਤਾਂ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦਾ ਫਿਊਚਰ ਬਣਾਉਣਾ ਚਾਹੁੰਦੇ ਹੋ?
ਭਾਜੀ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਕਿ ਇੱਕ ਛੋਟੇ ਜਿਹੇ ਪਿੰਡੋਂ ਉੱਠ ਕੇ ਬਹੁਤ ਦੂਰ ਤੱਕ ਮਤਲਬ ਗਈ ਆ। ਚਲੋ ਮੈਂ ਨਹੀਂ ਕਹਿੰਦਾ ਮੈਂ ਘਲਾਈ ਆ, ਸਾਡਾ ਕੰਮ ਆ ਰਾਹ ਦੱਸਣਾ।
ਜੀ।
ਸਾਡੇ ਇੱਕ ਮਾਂ ਪਿਓ ਦਾ ਫਰਜ਼ ਹੈ ਬੱਚੇ ਨੂੰ ਜੰਮ ਕੇ ਸਾਡੇ ਕੋਲ ਘਲਾ ਦੇਣਾ। ਹੁਣ ਇੱਥੇ ਆਈ ਹੈ, ਇਹ ਸਾਡਾ ਫਰਜ਼ ਆ ਵੀ ਇਹਨੂੰ ਕਿੱਦਾਂ ਗਾਈਡ ਕਰਨਾ, ਕਿੱਦਾਂ ਨਹੀਂ ਗਾਈਡ ਕਰਨਾ।
ਹੂੰ
ਤੇ ਬਾਕੀ ਦੂਸਰਾ ਫਰਜ਼ ਆ ਜਾਂਦਾ ਬੱਚੇ ਦਾ, ਬੱਚੇ ਨੇ ਕਿੱਦਾਂ ਦੇ ਹੋ ਕੇ ਅੱਗੇ ਨਿਕਲਣਾ ਵਾ।
ਜੀ ਜੀ।
ਬੱਚੇ ਤਾਂ ਬੜੇ ਹੁੰਦੇ ਪਰ ਉਹਨਾਂ ਦੇ ਵਿੱਚੋਂ ਨਿਕਲਦਾ ਇੱਕ ਅੱਧਾ ਹੀ ਹੁੰਦਾ ਵਾ। ਇਹਦੇ ਵਿੱਚ ਉਹ ਅੱਗ ਹੈਗੀ ਆ, ਇੱਕ ਉਹ ਘਰ ਦੀ ਭੁੱਖ ਹੈਗੀ ਆ, ਇਹਨੂੰ ਇੰਨਾ ਕੁ ਪਤਾ ਹੈਗਾ ਵੀ ਮੈਂ ਦਿਹਾੜੀਆਂ ਕੀਤੀਆਂ ਵਾ, ਮੈਂ ਲੋਕਾਂ ਦੇ ਗਈ ਆਪਣੇ ਫਾਦਰ ਦੇ ਨਾਲ, ਆਪਣੀ ਮਦਰ ਦੇ ਨਾਲ, ਵੱਟਾਂ 'ਤੇ ਭਿੰਡੀਆਂ ਤੋੜੀਆਂ, ਕਦੀ ਉਹ ਚੀਜ਼ਾਂ ਤੋੜੀਆਂ ਵਾ, ਤੇ ਉਹ ਚੀਜ਼ਾਂ ਦਾ ਹਾਲੇ ਤੱਕ ਰਿਲੀਜ਼ ਆ।
ਜੀ। ਹੂੰ।
ਤੇ ਉਹ ਚੀਜ਼ਾਂ ਨੂੰ ਆਪਾਂ ਹੁਣ ਵੀ ਦੀ ਫਾਈਟ ਵੀ ਹੁੰਦੀ ਹੋਵੇ ਤੇ ਆਪਾਂ ਇਹਨੂੰ ਕਹੀਦਾ ਵੀ ਯਾਰ ਉਹ ਦਿਨ ਚੇਤੇ ਕਰੋ ਵੀ ਇਹੋ ਜਿਹੇ ਦਿਨਾਂ 'ਚ ਆਪ ਦੀ ਵਿੱਚ ਧੁੱਪ ਦੇ ਵਿੱਚ ਤੁਸੀਂ ਕਣਕ ਵੱਢਣ ਡਏ ਹੁੰਦੇ ਹੋ, ਇਹ ਕਰਦੇ ਹੁੰਦੇ ਹੋ, ਵੀ ਹੁਣ ਉਹ ਉੱਥੋਂ ਨਿਕਲ ਕੇ ਤੇ ਇੱਥੋਂ ਤੱਕ ਆਉਣਾ।
ਜੀ। ਜੀ।
ਤੇ ਹੁਣ ਜਿਹੜੀ ਤੁਸੀਂ ਗੱਲ ਕੀਤੀ, ਸਾਨੂੰ ਮੇਨ ਗੱਲ ਕੀਤੀ ਸੀ ਵੀ ਪਿੰਡੋਂ ਪਿੰਡ ਦੀ ਕੀ ਸਪੋਰਟ ਆ ਇਹਨਾਂ ਨੂੰ।
ਜੀ।
ਮੈਂ ਮਤਲਬ ਇਹ ਏਸ਼ੀਆ ਖੇਡ ਕੇ ਆਈ ਸੀ ਤੇ ਮੈਂ ਇੱਦਾਂ ਆਪਣੇ ਯਾਰ ਬੇਲੀਆਂ ਨੂੰ ਫੋਨ ਲਾਇਆ ਵੀ ਮੈਂ ਕਿਹਾ ਯਾਰ ਆਪਾਂ ਨਾ ਆਉਣਾ ਵਾ, ਤੇ ਉਹਨਾਂ ਯਾਰ ਬੇਲੀ ਆਏ ਤੇ ਅਸੀਂ ਪਿੰਡ ਅਸੀਂ ਪਿੰਡੋਂ ਮੈਂ ਆਪਣੇ ਫਾਦਰ ਸਾਹਿਬ ਨੂੰ ਫੋਨ ਕੀਤਾ ਵੀ ਆਪਾਂ ਆਏ ਆ, ਤੇ ਅਸੀਂ ਇੱਥੋਂ ਲੈ ਕੇ ਗਿਆ ਹਾਂ ਮੈਂ ਇਹਨੂੰ, ਤੇ ਕੋਈ ਪਿੰਡ ਦਾ ਮੋਤਬਾਰ ਨਹੀਂ, ਕੋਈ ਕੁਝ ਨਹੀਂ। ਵੀ ਮਤਲਬ ਅੱਜ ਤੁਸੀਂ ਪੁੱਛ ਲਓ ਸਾਡੇ ਪਿੰਡਾਂ ਦੇ ਵਿੱਚ ਵੀ ਹੁਣੇ ਹ- ਕਹਿ ਦੋ ਵੀ ਹਰਪ੍ਰੀਤ ਆ ਹੁਣੇ ਵੀ ਐਫ ਸੀ ਖੇਲ ਕੇ ਆਈ ਆ, ਤੇ ਸਾਡੇ ਪਿੰਡ ਜਾ ਕੇ ਤੁਸੀਂ ਪੁੱਛ ਲਓ ਕਿਸੇ ਨੂੰ ਨਹੀਂ ਪਤਾ ਵੀ ਇਹ ਵੀ ਐਫ ਸੀ ਖੇਡ ਕੇ ਇੱਥੋਂ ਤੱਕ ਇੰਟਰਨੈਸ਼ਨਲ ਤੱਕ ਇਹਦਾ ਨਾਮ ਆ, ਇੱਥੋਂ ਤੱਕ ਨਾਮ ਕਿਸੇ ਨੂੰ ਨਹੀਂ ਪਤਾ।
ਹੂੰ। ਹੂੰ।
ਹੁਣੇ ਜਾ ਕੇ ਸਾਡੇ ਪਿੰਡ ਪੁੱਛੋ ਨਕੋਲ ਕਿੰਨੇ ਜਾਣੇ ਵੇਚਦੇ ਆ, ਸਰਪੰਚ ਨੂੰ ਸਾਰੇ ਘਰ ਘਰ ਦੀ ਲਿਸਟ ਪਤਾ ਹੋਊਗੀ।
ਹੂੰ ਹੂੰ।
ਤੇ ਸਾਡੇ ਇਹੋ ਇਹਨਾਂ ਬੱਚਿਆਂ ਬਾਰੇ ਪੁੱਛ ਲਓ ਤੇ ਕਿਸੇ ਨੂੰ ਪਤਾ ਹੀ ਨਹੀਂ ਉਹਨਾਂ ਕਹਿਣਾ ਕੌਣ ਹਰਪ੍ਰੀਤ ਹੈ।
ਮਤਲਬ ਨਸ਼ੇੜੀਆਂ ਨੂੰ ਸਾਰੇ ਜਾਣਦੇ ਨੇ, ਸਪੋਰਟਸ ਵਾਲਿਆਂ ਨੂੰ ਨਹੀਂ।
ਭਾਜੀ ਨਸ਼ੇੜੀਆਂ ਨੂੰ ਤਾਂ ਜਾਣਦੇ ਨਾ ਵੀ ਵੇਖੋ ਪ੍ਰਮੋ ਅੱਜ ਕੱਲ੍ਹ ਵੋਟਾਂ ਹੀ ਨਸ਼ੇੜੀਆਂ ਦੇ ਨਾਂ ਤੋਂ ਆ, ਸਰਕਾਰਾਂ ਵੀ ਨਸ਼ੇੜੀਆਂ ਦੇ ਨਾਂ ਤੋਂ ਚੱਲਣ ਡੀਆਂ ਵਾ, ਐਵੇਂ ਥੋੜ੍ਹਾ ਨਸ਼ੇ ਨਸ਼ਾ ਚੱਲਣ ਡਿਆ ਪੰਜਾਬ ਦੇ ਵਿੱਚ।
ਹੂੰ। ਹੂੰ ਹੂੰ।
ਇਹ ਸਾਰਾ ਕੁਝ ਮਤਲਬ ਸਾਰਾ ਕੁਝ ਜੇ ਚਾਹੁਣ ਤੇ ਇੱਕ ਦੋਵਾਂ ਘੰਟੇ ਦੀ ਗੇਮ ਆ ਨਸ਼ਾ ਬੰਦ ਕਰਨਾ ਜਾਂ ਕੋਈ ਚੀਜ਼ ਬੰਦ ਕਰਨੀ।
ਹੂੰ।
ਜਾਂ ਅੱਜ ਕੱਲ੍ਹ ਦੇ ਇੰਨੇ ਸਪੋਰਟਸਮੈਨ, ਹਰ ਕੋਈ ਕਹਿੰਦਾ ਨਸ਼ਾ ਵੱਧ ਗਿਆ ਵਾ, ਚਲੋ ਮੈਂ ਵੀ ਕਹਿੰਦਾ ਨਸ਼ਾ ਵੱਧ ਗਿਆ ਵਾ, ਅੱਸੀ ਪਰਸੈਂਟ ਤੋਂ ਵੀ ਨੱਬੇ ਹੋ ਗਿਆ ਹੋਊਗਾ। ਪਰ ਸਾਡੇ ਹੁਣੇ ਤੁਸੀਂ ਲਾ ਲਓ ਹਿਸਾਬ, ਤੁਸੀਂ ਖਾਲਸਾ ਕਾਲਜ ਗਰਾਊਂਡ 'ਤੇ ਚੱਲ ਜਾਓ ਇਹ ਵਕਤ, ਤੁਸੀਂ ਬਾਕਸਿੰਗ ਕੇਜ 'ਤੇ ਜਾਓ, ਉੱਥੇ ਤੁਹਾਨੂੰ ਸੌ ਤੋਂ ਪਲੱਸ ਬੱਚਾ ਮਿਲਣਾ ਵਾ। ਹੁਣੇ ਤੁਸੀਂ ਹਿੰਦੂ ਕਾਲਜ ਆ ਜਾਓ ਗਰਾਊਂਡ ਦੇ ਵਿੱਚ ਬੱਚੇ ਨੋ ਕੋਈ ਮਾੜਾ ਨਹੀਂ ਸਾਡਾ, ਅਸੀਂ ਉਹ ਪੂਰਾ ਪੰਜਾਬ ਹੀ ਮਾੜਾ, ਸਾਡੇ ਪੰਜਾਬ ਨੂੰ ਰਿੰਗ ਗਲਤ ਵੀ ਗਾਈਡ ਕੀਤਾ ਜਾਣ ਡਿਆ ਵਾ, ਦਿਖਾਇਆ ਹੀ ਸਾਡਾ ਜ਼ਿਆਦਾ ਨਸ਼ਾ ਦਿਖਾਉਣ ਡਿਆ ਜਿਹੜੀ ਹੈ
ਨਹੀਂ, ਸਾਰੇ ਮਾੜੇ ਵੀ ਨਹੀਂ ਆ ਬੱਚੇ। ਨੋ ਨੋ, ਅਸੀਂ ਇਹ ਵੀ ਨਹੀਂ ਆਂਦੇ ਕਿ ਪੂਰੀ ਪੰਜਾਬ ਹੀ ਮਾੜਾ ਸਾਡਾ। ਹੂੰ। ਸਾਡਾ ਪੰਜਾਬ ਸੋਨੇ ਦੀ ਚਿੜੀ ਸੀ, ਸੋਨੇ ਦੀ ਚਿੜੀ ਹੈ, ਤੇ ਬਹੁਤ ਸਾਰੇ ਸਾਡੇ ਪੰਜਾਬ ਨੇ ਪਲੇਅਰ ਦਿੱਤੇ ਨੇ, ਬਹੁਤ ਸਾਰੇ ਬਾਲੀਵੁੱਡ ਦੇ ਵਿੱਚ ਨੇ, ਬਹੁਤ ਸਾਰੇ ਸਾਡੇ ਵਧੀਆ ਵਧੀਆ ਰਾਜਨੇਤਾ ਵੀ ਨੇ।
ਬਹੁਤ ਰਾਜਨੀਤਿਆਂ ਨੇ ਸਾਰਾ ਕੁਝ ਵੀ ਮਤਲਬ ਸਾਡੀ ਸਾਰੀਆਂ ਚੀਜ਼ਾਂ ਵੇਖੀਏ ਤੇ ਸਾਡੇ ਕੋਲ ਬਹੁਤ ਕੁਝ ਵੀ ਆ।
ਤਾਂ ਹੂੰ।
ਸਾਡਾ ਅਸੀਂ ਆਪਣਾ ਬੈਕਗਰਾਉਂਡ ਵੇਖਦੇ ਆ ਪੰਜਾਬੀਆਂ ਦਾ ਤੇ ਸਾਡੇ ਕੋਲ ਬਹੁਤ ਕੁਝ ਆ, ਸਾਡਾ ਇਤਿਹਾਸ ਕਿੱਡਾ ਤਗੜਾ ਵਾ।
ਸਰ, ਅਹ, ਹਰਪ੍ਰੀਤ ਦੱਸ ਰਹੀ ਸੀ ਕਿ ਉਹਦੇ ਪਿਤਾ ਜੀ ਨੇ ਬੜੀ ਮਿਹਨਤ ਨਾਲ ਉਹਨਾਂ ਨੂੰ ਅਹ, ਪੜ੍ਹਾਇਆ ਹੈ, ਇੱਥੋਂ ਤਾਈਂ ਪਹੁੰਚਾਇਆ ਹੈ, ਤਾਂ ਮਨ ਵੀ ਭਰ ਆਇਆ ਸੀ ਹਰਪ੍ਰੀਤ ਦਾ।
ਸਰ ਮੈਂ ਤਾਂ ਜਦੋਂ ਤੱਕ ਇਹਨਾਂ ਦੇ ਘਰ ਜਾਂਦਾ ਹੁੰਦਾ ਸੀ, ਜਦੋਂ ਇਹਨਾਂ ਨੇ ਕਹਿਣਾ ਵੀ ਆਪਣੇ ਕੋਲ ਆਹ ਚੀਜ਼ ਨਹੀਂ ਹੈ, ਇੱਦਾਂ ਨਹੀਂ ਆ, ਆਪਾਂ ਇਹਨਾਂ ਨੂੰ ਕਹਿੰਦੇ ਹੁੰਦੇ ਯਾਰ ਤੁਰੋ ਤੁਸੀਂ, ਕੋਈ ਗੱਲ ਨਹੀਂ ਆ, ਸਲੋ ਸਲੋ ਲੱਗੇ ਰਹੋ।
ਹੂੰ।
ਪਰ ਇਸ ਕੁੜੀ ਦੇ ਵਿੱਚ ਮੈਨੂੰ ਸ਼ੁਰੂ ਤੋਂ ਇੱਕ ਚੀਜ਼ ਦੀਦੀ ਹੁੰਦੀ ਸੀ ਵੀ ਇਹ ਕੁਝ ਕਰੂਗੀ ਲਾਈਫ ਦੇ ਵਿੱਚ, ਕਿਉਂਕਿ ਇੱਕ ਪਲੇਅਰਾਂ ਨੂੰ ਸੌ ਪਲੇਅਰ ਨੂੰ ਤੁਸੀਂ ਟ੍ਰੇਨਿੰਗ ਕਰਾਉਣ ਡਿਆ ਨਾ, ਤੁਹਾਨੂੰ ਇੰਨਾ ਕੁ ਪਤਾ ਲੱਗਦਾ ਵੀ ਸੌ ਪਲੇਅਰ ਦੇ ਵਿੱਚੋਂ ਵੀਹ ਪਲੇਅਰ ਕਿਹੜੇ ਆ ਜਿਹੜੇ ਟ੍ਰੇਨਿੰਗ ਕਰਨ ਡਿਆ ਤੇ ਜਿਹੜੇ ਪਲੇਅਰ ਹੈਗੇ ਆ ਜਿਹੜੇ ਟ੍ਰੇਨਿੰਗ ਨਹੀਂ ਕਰਨ ਡਿਆ।
ਜੀ। ਹੂੰ ਹੂੰ ਹੂੰ। ਜੀ। ਹੂੰ।
ਬਣੋ ਇੰਨਾ ਕੁ ਸੌ ਦੇ ਵਿੱਚੋਂ ਇੰਨਾ ਕੁ ਜੱਜਿੰਗ ਕਰਨੀ ਆ ਗਈ ਆ ਵੀ ਕਿਹੜਾ ਸਪੋਰਟਸਮੈਨ ਦਿਲੋਂ ਕਰਨ ਡਿਆ ਤੇ ਕਿਹੜਾ ਸਪੋਰਟਸਮੈਨ ਟਾਈਮ ਪਾਸ ਕਰਨ ਡਿਆ।
ਹੂੰ ਹੂੰ। ਐਮ ਐਮ ਏ ਬਾਰੇ ਦੱਸਦੇ ਪਏ ਨੇ ਹਰਪ੍ਰੀਤ ਜੀ, ਪਰ ਜ਼ਿਆਦਾਤਰ ਬਹੁਤਿਆਂ ਨੂੰ ਨਹੀਂ ਪਤਾ ਇਸ ਬਾਰੇ। ਇਹ ਵੀ ਸੁਣਿਆ ਕਿ ਇਸ ਵਿੱਚ ਨੇਮ ਵੀ ਬੜਾ ਬਣ ਜਾਂਦਾ, ਫੇਮ ਵੀ ਹੈ, ਪੈਸਾ ਵੀ ਆ ਜਾਂਦਾ ਤੇ ਨਾਮ ਵੀ ਬਣ ਜਾਂਦਾ ਹੈ।
ਸਰ, ਇਹਦੇ ਵਿੱਚ ਪੈਸਾ ਇਸ ਟਾਈਮ ਤੇ ਬਹੁਤ ਆ। ਤੁਸੀਂ ਕੰਪਨੀ ਕਿਹੜੀ ਲਓ, ਹੁਣ ਯੂ ਐਫ ਸੀ ਆ, ਯੂ ਐਫ ਸੀ ਆਪਣੀ ਪੂਜਾ ਤਮੋਰ ਲੜਕੀ ਆ ਜਿਹੜੀ ਪਹਿਲੀ ਫੀਮੇਲ ਬਣੀ ਹੈ ਇੰਡੀਆ ਦੀ, ਜਿਹੜੀ ਉਹਨੇ ਖੇਲੀ ਆ, ਉਹਦਾ ਤਿੰਨ ਲੱਖ ਸੌਰੀ ਤਿੰਨ ਕਰੋੜ ਰੁਪਈਆ ਉਹਨੇ ਫਾਈਟ ਦਾ ਲਿਆ ਵਾ, ਤਿੰਨ ਕਰੋੜ ਰੁਪਈਆ ਫਾਈਟ ਦਾ ਲਿਆ ਉਹਨੇ ਖੇਡਣ ਦਾ।
ਹੂੰ ਹੂੰ ਹੂੰ
ਅਤੇ ਇਸ ਫਾਈਟ ਦੇ ਵਿੱਚ ਹੁਣ ਮੰਨ ਲਓ ਇਹਦੇ ਜਿੱਦਾਂ ਵੀ ਐਫ ਸੀ ਖੇਲੀ ਆ, ਹੁਣ ਇਹਨੂੰ ਪੰਜਾਹ ਹਜ਼ਾਰ ਰੁਪਈਆ ਮਿਲਿਆ ਵੀ ਐਫ ਸੀ ਖੇਲਣ ਦਾ ਇੱਕ ਫਾਈਟ ਦਾ। ਹੁਣ ਮੰਨ ਲਓ ਵੀ ਇਹ ਗੱਡੀ ਇੱਕ ਅੱਧੀ ਫਾਈਟ ਹੋਰ ਵਿਨ ਕਰਦੀ ਆ ਤੇ ਉੱਥੋਂ ਇਹਨੂੰ ਲੱਖਾਂ ਦੇ ਹਿਸਾਬ ਨਾਲ ਮਿਲਣੇ। ਉਸ ਤੋਂ ਬਾਅਦ ਇੱਕ ਅੱਧੀ ਫਾਈਟ ਹੋਰ ਵਿਨ ਕਰ ਗਈ, ਫਿਰ ਇਹਨੇ ਕਰੋੜਾਂ ਦੇ ਵਿੱਚ ਚਲੇ ਜਾਣਾ ਵਾ।
ਉਸਤਾਦ ਜੀ, ਬੜੇ ਅਮ, ਨੌਜਵਾਨ ਤੁਹਾਡੀਆਂ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਵੀ ਹੋਣਗੇ, ਕਿਉਂਕਿ ਹਰ ਪੈ- ਹਰ ਬੰਦੇ ਦੀ ਜ਼ਰੂਰਤ ਹੈ ਇਸ ਵੇਲੇ ਪੈਸਾ।
ਹਾਂਜੀ ਸਰ।
ਤਾਂ ਜੇ ਉਹਨਾਂ ਨੇ ਐਮ ਐਮ ਏ ਨਾਲ ਜੁੜਨਾ ਹੋਵੇ ਤਾਂ ਕਿਸ ਤਰ੍ਹਾਂ ਜੁੜਿਆ ਜਾਵੇ? ਤੁਸੀਂ ਉਹਨਾਂ ਨੂੰ ਕਿਹੜੇ ਹਿਸਾਬ ਨਾਲ ਟ੍ਰੇਨਿੰਗ ਦਿੰਦੇ ਹੋ? ਕਿਸ ਤੁਹਾਡੇ ਨਾਲ ਤਾਲਮੇਲ ਕਿਵੇਂ ਬਣਾਉਣਾ?
ਸਰ, ਮੇਰਾ ਸਵੇਰੇ ਟਾਈਮਿੰਗ ਹੁੰਦੀ ਆ, ਫੀਸ ਬਹੁਤ ਲਿਮਟਿਡ ਆ, ਹਿੰਦੂ ਕਾਲਜ ਦੇ ਵਿੱਚ ਅਕੈਡਮੀ ਹੈ ਮੇਰੀ।
ਹੂੰ
ਸਵੇਰੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਬੱਚਿਆਂ ਨੂੰ ਟ੍ਰੇਨਿੰਗ ਕਰਾਉਣਾ ਜੀ ਮੈਂ।
ਜੀ।
ਮੁੜ ਕੇ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਬੱਚਿਆਂ ਦੀ ਪ੍ਰੋਫੈਸ਼ਨਲੀ ਬੱਚਿਆਂ ਦੀ ਹੀ ਟ੍ਰੇਨਿੰਗ ਹੁੰਦੀ ਆ। ਕੋਈ ਇੱਥੇ ਗਰੁੱਪ ਮਤਲਬ ਫਿਟਨੈਸ ਕਲਾਸ ਨਹੀਂ ਹੁੰਦੀ, ਸਿਰਫ ਇੱਕ ਐਮ ਐਮ ਏ ਪ੍ਰੋਫੈਸ਼ਨਲੀ ਬੱਚਿਆਂ ਦੀ ਟ੍ਰੇਨਿੰਗ, ਕਰਾਟੇ ਪ੍ਰੋਫੈਸ਼ਨਲੀ ਬੱਚਿਆਂ ਦੀ ਟੀਮ, ਜਿਹੜੀ ਜੀ ਐਨ ਡੀ ਯੂ ਦੀ ਟੀਮ ਬਣਦੀ ਹੈ ਕਰਾਟੇ, ਮੈਂ ਕਰਾਟੇ ਦਾ ਕੋਚ ਹਾਂ, ਮਤਲਬ ਪ੍ਰਾਈਵੇਟ ਹੀ ਹਾਂ, ਪਰ ਇਹ ਵੀ ਉੱਥੇ ਮੈਂ ਕਰਾਟੇ ਕੋਚ ਆ, ਟੀਮ ਮੈਂ ਹੀ ਲੈ ਕੇ ਜਾਂਦਾ। ਤੇ ਉਹ ਵੀ ਟੀਮ।
ਤੇ ਜਿਹੜੇ ਮਾੜੇ ਪਰਿਵਾਰਾਂ ਤੋਂ ਨੇ, ਮਾੜੇ ਫੈਮਿਲੀ ਜਿਨ੍ਹਾਂ ਦੇ ਨੇ ਨਹੀਂ ਅਹ, ਅਮੀਰ ਨਹੀਂ ਨੇ ਜਿਹੜੇ, ਉਹਨਾਂ ਵਾਸਤੇ ਜਿਹੜੀ ਤੁਸੀਂ ਦੇ ਰਹੇ ਹੋ?
ਸਰ, ਮੈਂ ਹਮੇਸ਼ਾ ਹੀ ਇੱਕ ਚੀਜ਼ ਦੇਖੀ ਆ ਜੀ, ਜਿਹੜਾ ਬੱਚਾ ਗਰੀਬ ਵੀ ਹੈ, ਕੋਈ ਵੀ ਹੈ, ਨਹੀਂ ਵੀ ਫੀਸ ਅਫੋਰਡ ਕਰ ਸਕਦਾ, ਮੇਰੇ ਵਾਸਤੇ ਕੋਈ ਮੈਟਰ ਨਹੀਂ ਕਰਦਾ ਫੀਸ ਨੂੰ।
ਹੂੰ।
ਮੈਨੂੰ ਬੱਚਾ ਚਾਹੀਦਾ ਬਸ, ਮਤਲਬ ਦਿਲੋਂ ਸਪੋਰਟਸਮੈਨ ਹੋ।
ਮਤਲਬ ਹੀਰਾ ਲੱਭਦੇ ਹੋ ਤੁਸੀਂ।
ਮੈਂ ਹੀਰਾ ਲੱਭਦਾ ਵਾਂ, ਪੈਸਾ ਮੈਨੂੰ ਕੋਈ ਮੈਟਰ ਨਹੀਂ ਕਰਦਾ, ਭਾਵੇਂ ਮੈਨੂੰ ਖੁਦ ਨੂੰ ਵੀ ਲਾਉਣਾ ਪਵੇ।
ਬਹੁਤ ਬਹੁਤ ਧੰਨਵਾਦ ਜੀ।
Thank you so much sir.
ਤਾਂ ਤੁਸੀਂ ਵਧਾਈ ਦੇ ਪਾਤਰ ਵੀ ਹੋ ਭਰਾ ਜੀ।
Thank you sir.
ਤਾਂ ਜਰੂਰ ਜੀ, ਹਰਪ੍ਰੀਤ ਜਿਹੜੀ ਕਿ ਪਿੰਡ ਦੀ ਰਹਿਣ ਵਾਲੀ ਹੈ, ਤਾਂ ਸਪੋਰਟਸ ਦੇ ਵਿੱਚ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ। ਤਾਂ ਬੜੇ ਐਮ ਐਮ ਏ ਜਿਹੜੀ ਸਪੋਰਟਸ ਹੈ, ਇਹਦੇ ਬਾਰੇ ਅਸੀਂ ਜ਼ਿਆਦਾਤਰ ਨਹੀਂ ਜਾਣਦੇ, ਪਰ ਹਰਪ੍ਰੀਤ ਨੇ ਬੜੇ ਵਿਸਤਾਰ ਨਾਲ ਸਮਝਾਇਆ ਹੈ ਕਿ ਐਮ ਐਮ ਏ ਜਿਹੜੀ ਹੈ, ਸੁਲਤਾਨ ਫਿਲਮ ਦੇ ਵਿੱਚ ਸਲਮਾਨ ਖਾਨ ਨੇ ਵੀ ਪ੍ਰਮੋਟ ਕੀਤਾ ਸੀ। ਹਰਪ੍ਰੀਤ ਦੇ ਆਪਣੇ ਸੁਪਨੇ ਬੜੇ ਵੱਡੇ ਨੇ, ਤਾਂ ਉਹਨਾਂ ਸੁਪਨਿਆਂ ਨੂੰ ਬੂਰ ਪਾਉਣ ਵਾਸਤੇ ਉਹ ਪਿੰਡ ਤੋਂ ਸ- ਅੰਮ੍ਰਿਤਸਰ ਆਉਂਦੀ ਹੈ ਅਤੇ ਆਪਣੇ ਸੁਪਨਿਆਂ ਨੂੰ ਬੂਰ ਪਾ ਰਹੀ ਹੈ। ਬਹੁਤ ਸਾਰੇ ਸੁਪਨੇ ਪੂਰੇ ਵੀ ਹੋਏ ਨੇ ਤੇ ਬਹੁਤ ਸਾਰੇ ਅਧੂਰੇ ਵੀ ਨੇ। ਉਹਨਾਂ ਸੁਪਨਿਆਂ ਨੂੰ ਬੂਰ ਤਾਂ ਪੈਣਾ ਜੇ ਅਸੀਂ ਇਸ ਧੀ ਦੀ ਸਪੋਰਟ ਦੇ ਵਿੱਚ ਉਤਰੀਏ। ਤਾਂ ਇਸ ਵੀਡੀਓ ਨੂੰ ਉਹਨਾਂ ਤਾਈਂ ਜ਼ਰੂਰ ਪਹੁੰਚਾ ਦਿਓ ਜਿਹੜੇ ਧੀਆਂ ਨੂੰ ਬੋਝ ਸਮਝਦੇ ਨੇ। ਧੀਆਂ ਬੋਝ ਨਹੀਂ ਹੁੰਦੀਆਂ, ਧੀਆਂ ਜਿਹੜੀਆਂ ਨੇ ਮਾਂ-ਬਾਪ ਦਾ ਸੁਪਨੇ ਪੂਰੇ ਕਰਦੀਆਂ ਨੇ। ਹਰਪ੍ਰੀਤ ਜਿਹੀਆਂ ਧੀਆਂ ਨੇ ਜਿਹੜੀਆਂ ਸਾਡੇ ਦੇਸ਼ ਦਾ ਮਾਣ ਹੈ, ਸਾਡੇ ਪੰਜਾਬ ਦਾ ਮਾਣ ਹੈ, ਸਾਡੇ ਮਾਝੇ ਦਾ ਮਾਣ ਹੈ। ਤਾਂ ਦਿਲੋਂ ਸਲੂਟ ਹੈ ਹਰਪ੍ਰੀਤ ਜਿਹੀ ਧੀ ਨੂੰ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਰਹੋ ਨੇਸ਼ਨ ਪੋਸਟ ਚੈਨਲ ਨਾਲ।